ਪਤਾ ਨਹੀਂ ਕਿੱਥੇ ਰੱਖਤੀ ਵੀਰਪਾਲ ਨੇ ਬੋਤਲ।
ਤੂੰ ਕੌਣ ਹੈ ਭਾਈ?
ਤੁਸੀਂ ਅਮਨ ਮੈਡਮ ਹੋ?
ਹਾਂ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਮੰਮੀ ਜੀ? ਮੈਂ 2 ਦਿਨ ਘਰੋਂ ਬਾਹਰ ਕੀ ਚਲ ਗਈ, ਆ ਨਵੀਂ ਮੰਮੀ ਜੀ ਵਾਲੀ ਕਿਹੜੀ ਆ ਗਈ?
ਮੈਂ ਇਸ ਘਰ ਦੀ ਨੂੰਹ ਆ ਜੀ।
ਬਹਿ ਜਾ ਟਿੱਕ ਕੇ, ਤੂੰ ਕਿੱਥੋਂ ਨੂੰਹ ਆ ਗਈ ਮੇਰੀ?
ਮੈਨੂੰ ਪਤਾਗਾ ਤੁਹਾਨੂੰ ਪਤਾ ਨਹੀਂ ਹੈਗਾ, ਪਰ ਮੈਂ ਰਵੀ ਦੇ ਘਰ ਵਾਲੀ ਆ।
ਉਹ ਰਵੀ ਦੇ ਘਰ ਵਾਲੀ ਰੀਤ ਹੈ, ਨਾ ਕਿ ਤੂੰ।
ਮੈਨੂੰ ਪਤਾ ਹੈ ਰੀਤ ਆ ਉਹਦੇ ਘਰ ਵਾਲੀ, ਪਰ ਰਵੀ ਨੇ ਨਾ ਮੇਰੇ ਨਾਲ ਵਿਆਹ ਕਰਾਇਆ ਸੀਗਾ ਤੇ ਮੈਂ ਉਹਦੀ ਦੂਜੀ ਘਰ ਵਾਲੀ ਆ।
ਇਹ ਗੱਲ ਨਾ ਕਿਸੇ ਹੋਰ ਨੂੰ ਜਾ ਕੇ ਕਹੀਂ, ਤੇਰੇ ਵਰਗੇ ਤੇ 36 ਫਿਰਦੀਆਂ ਨੇ।
ਮੰਮੀ, ਮੈਨੂੰ ਪਤਾਗਾ ਤੁਹਾਨੂੰ ਯਕੀਨ ਕਰਨਾ ਔਖਾ ਆ। ਜਵਾਕ ਤੁਹਾਡਾ ਪੋਤਾ ਇਹ।
ਉਹ ਬਹਿ ਜਾ ਓਏ, ਉਹ ਗੇਟ ਆ, ਚੁੱਪ ਕਰਕੇ ਬਾਹਰ ਨਿਕਲ ਜਾ। ਪੋਤਾ ਪਾਤਾ ਕਿਸੇ ਹੋਰ ਨੂੰ ਦਿਖਾਈ ਜਾ ਕੇ। ਨਾ ਮੇਰਾ ਪੋਤਾ ਕੋਈ ਹੈਗਾ, ਨਾ ਮੈਨੂੰ ਲੋੜ ਦੇ ਕਿਸੇ ਦੀ।
ਮੈਂ ਝੂਠ ਨਹੀਂ ਬੋਲਦੀ ਮੰਮੀ, ਤੁਸੀਂ ਚਾਹੇ ਮਾਮੀ ਨੂੰ ਪੁੱਛ ਲਓ, ਵੀਰਪਾਲ ਨੂੰ ਪੁੱਛ ਲਓ ਤੁਸੀਂ।
ਅੱਛਾ, ਵੀਰਪਾਲ ਨੇ ਤਾਂ ਮੈਨੂੰ ਦੱਸਿਆ ਵੀ ਨਹੀਂ ਵੀ ਘਰੇ ਇੱਕ ਹੋਰ ਆਈਟਮ ਆਈ ਬੈਠੀ ਐ। ਕੋਈ ਗੱਲ ਨਹੀਂ, ਬਾਕੀ ਰਹੀ ਗੱਲ ਪਾਲੋ ਦੀ, ਮੈਂ ਪੁੱਛ ਲੈਣੀ ਆ ਪਾਲੋ ਨੂੰ ਵੀ ਵੀ ਤੂੰ ਕੌਣ ਆ। ਨਾਲੇ ਮੇਰੀ ਗੱਲ ਸੁਣ, ਚੁੱਪ ਕਰਕੇ ਉੱਥੇ ਬੈਠ ਜਾ। ਇੱਥੇ ਭਾਂਡੇ ਦੇ ਕੀ ਹੱਥ ਮਾਰਦੀ ਫਿਰਦੀ ਆ?
ਕੁਛ ਨਹੀਂ ਮੰਮੀ, ਮੈਂ ਤਾਂ ਦੁੱਧ ਪਿਆਉਂਦੀ ਸੀ ਇਹਨੂੰ, ਬੋਤਲ ਲੱਭੀ ਜਾਂਦੀ ਸੀ ਇਹਦੀ। ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ।
ਮੈਨੂੰ ਤਾਂ ਲੱਗਦਾ ਕਿਸੇ ਦਿਨ ਮੈਨੂੰ ਅਨਾਥ ਆਸ਼ਰਮ ਖੋਲਣਾ ਪੈਣਾ, ਕਦੀ ਕੋਈ ਆ ਕੇ ਵੜ ਜਾਂਦਾ, ਕਦੀ ਕੋਈ ਆ ਕੇ ਵੜ ਜਾਂਦਾ ਇੱਥੇ।
ਮੈਂ ਵੜੀ ਨਹੀਂ ਹੈਗੀ ਮੰਮੀ, ਮੈਂ ਤਾਂ ਵਿਆਹ ਕਰਾ ਕੇ ਆਈ ਸੀ ਰਵੀ ਨਾਲ ਤੇ ਮੈਂ ਉਹਦੇ ਬੱਚੇ ਦੀ ਮਾਂ ਵੀ ਆ।
ਅੱਛਾ, ਮਾਂ ਉਹਦੀ ਮੈਂ ਆ, ਮੈਨੂੰ ਨਹੀਂ ਪਤਾ ਵੀ ਮੇਰੇ ਮੁੰਡੇ ਨੇ ਵਿਆਹ ਕਿੱਥੇ ਕਰਾਇਆ।
ਜਿਸ ਟਾਈਮ ਤੇ ਮੈਂ ਉਰੇ ਆਈ ਸੀ ਨਾ, ਤੁਸੀਂ ਇੱਥੇ ਹੈ ਨਹੀਂ ਸੀਗੇ, ਤਾਂ ਕਰਕੇ ਤੁਹਾਨੂੰ ਪੂਰੀ ਗੱਲ ਦਾ ਪਤਾ ਨਹੀਂ ਹੈਗਾ।
ਚੱਲ ਚੱਲ, ਨਿਕਲ ਬਾਹਰ ਇੱਥੋਂ, ਚੱਲ।
ਮੈਂ ਤੁਹਾਡੇ ਵਾਸਤੇ ਚਾਹ ਬਣਾ ਦਿੰਨੀ ਆ।
ਮੈਨੂੰ ਲੋੜ ਨਹੀਂ ਹੈਗੀ ਆ ਰੀਤ ਚਾਹ ਬਣਾਉਣ ਵਾਸਤੇ।
ਠੀਕ ਹੈ।
ਰੀਤ ਕਿੱਥੇ ਆ?
ਅੰਦਰ ਹੀ ਬੈਠੀ ਹੈ ਜੀ।
ਚੱਲ ਤੂੰ ਤੁਰਦੀ ਬਣ, ਜੇ ਤੂੰ ਰਸੋਈ ਦੇ ਨੇੜੇ ਤੇੜੇ ਵੀ ਮੈਨੂੰ ਦਿਖ ਗਈ ਨਾ, ਫਿਰ ਮੇਰੇ ਤੋਂ ਬੁਰਾ ਕੋਈ ਨਹੀਂ। ਚੱਲ। ਮੈਨੂੰ ਨਾ ਸਭ ਪਤਾ, ਜਿਹੜੀ ਤੇਰੀ ਇੱਥੇ ਐਂਟਰੀ ਹੋਈ ਹੈ ਨਾ, ਇਹ ਪਾਲੋ ਦੀ ਵਜ੍ਹਾ ਤੋਂ ਹੋਈ ਆ। ਮੈਨੂੰ ਤਾਂ ਲੱਗਦਾ ਪਾਲੋ ਦਾ ਹੀ ਬਿਸਤਰਾ ਗੋਲ ਕਰਨਾ ਪਊਗਾ ਮੈਨੂੰ।
ਨਹੀਂ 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 ਮੰਮੀ ਜੀ, ਪਾਲੋ ਮਾਮੀ ਨੂੰ ਤਾਂ ਕੁਝ ਵੀ ਨਹੀਂ ਪਤਾ ਹੈਗਾ, ਮੈਂ ਤਾਂ ਆਪ ਆਈ ਹਾਂ ਇਸ ਘਰ 'ਚ।
ਪਹਿਲੇ ਨੰਬਰ ਤੇ ਨਾ ਆਪਣੇ ਸੜੇ ਬੂਥੇ ਨਾਲ ਮੈਨੂੰ ਮੰਮੀ ਜੀ ਨਾ ਕਿਹਾ ਕਰ, ਠੀਕ ਆ ਨਾ? ਮੈਡਮ ਕਹਿ ਕੇ ਬੁਲਾ ਲੈ ਜੇ ਬਾਹਲੀ ਅੱਗ ਲੱਗੀ ਆ ਤੇ।
ਕੋਈ ਨਾ ਜੀ, ਮੈਡਮ ਕਹਿ ਦਿਆ ਕਰੂੰਗੀ।
ਹਾਂ, ਨਾਲੇ ਨਾ ਮੈਨੂੰ ਇਸ ਘਰ ਦੇ ਵਿੱਚ ਨੌਕਰ ਮੈਂ ਰੱਖੇ ਹੋਏ ਨੇ, ਮੈਨੂੰ ਤੇਰੀ ਲੋੜ ਨਹੀਂ ਹੈਗੀ। ਨਾਲੇ ਇੱਜ਼ਤ ਨਾਲ ਚੱਲ ਜਾ, ਦੇਖ ਤੇਰੇ ਗੋਦੀ 'ਚ ਜਵਾਕ ਐ, ਮੈਂ ਜਵਾਕ ਕਰਕੇ ਚੁੱਪ ਆ, ਨਹੀਂ ਤਾਂ ਮੈਂ ਹੁਣ ਨੂੰ ਘੜੀਸ ਕੇ ਬਾਹਰ ਕੱਢ ਦਿੰਦੀ।
ਮੰਮੀ ਜੀ, ਮੈਂ ਝੂਠ ਨਹੀਂ ਬੋਲਦੀ, ਇਹ ਤੁਹਾਡਾ ਹੀ ਪੋਤਾ ਹੈਗਾ।
ਹਾਂ, ਮੇਰਾ ਪੋਤਾ ਹੋ ਕਿਵੇਂ ਜਾਊ, ਮੈਨੂੰ ਇਹ ਤਾਂ ਦੱਸ ਦੇ। ਮੈਨੂੰ ਪਤਾ ਨਹੀਂ ਆਪਣੇ ਮੁੰਡੇ ਦਾ?
ਮੈਨੂੰ ਪਤਾ ਹੈਗਾ ਵੀ ਰਵੀ ਦੀ ਦਿਮਾਗੀ ਹਾਲਤ ਠੀਕ ਨਹੀਂ ਸੀ, ਪਰ ਮੈਂ 2-3 ਮਹੀਨੇ ਉਹਦੇ ਨਾਲ ਰਹੀ ਆ।
ਤੂੰ ਜਿਹੜੀਆਂ ਇਹ ਚਾਲਾਂ ਖੇਡਦੀ ਫਿਰਦੀ ਆ ਨਾ, ਇਹ ਚਾਲਾਂ ਕਿਸੇ ਹੋਰ ਨਾਲ ਜਾ ਕੇ ਖੇਡੀ, ਠੀਕ ਆ ਨਾ? ਮੈਂ ਤਾਂ ਬਹੁਤ ਲੋਕਾਂ ਨਾਲ ਖੁਦ ਹੀ ਚਾਲਾਂ ਖੇਡ ਲੈਨੀ ਆ।
ਕੋਈ ਗੱਲ ਨਹੀਂ ਮੰਮੀ ਜੀ, ਤੁਹਾਨੂੰ ਨਹੀਂ ਯਕੀਨ ਆਉਂਦਾ ਨਾ, ਤੁਸੀਂ ਪੁੱਛ ਲਓ ਵੀਰਪਾਲ ਹੋਰਾਂ ਨੂੰ, ਰੀਤ ਨੂੰ ਪੁੱਛ ਲਓ।
ਕੋਈ ਨਾ, ਕਰਦੀ ਆ ਮੈਂ ਵੀਰਪਾਲ ਨਾਲ ਵੀ ਗੱਲ। ਤੇ ਰਹੀ ਗੱਲ ਪਾਲੋ ਦੀ, ਪਾਲੋ ਤਾਂ ਹਰ ਟਾਈਮ ਤੇ ਮੇਰੇ ਤੇ ਗੇਮਾਂ ਲਾਉਣ ਨੂੰ ਫਿਰਦੀ ਆ। ਪਹਿਲਾਂ ਮੈਨੂੰ ਰੱਖੀ ਬੈਠੀ ਆ, ਰੀਤ ਨੂੰ ਰੱਖੀ ਬੈਠੀ, ਹੁਣ ਇੱਕ ਨਵੀਂ ਆਈਟਮ ਹੋਰ ਲਿਆ ਕੇ ਮੇਰੇ ਸਰਾਣੇ ਖੜਾਤੀ। ਉਹ ਰੋਂਦੀਆਂ ਸੂਰਤਾਂ ਸਾਰੀਆਂ ਮੇਰੇ ਕੋਲ ਹੀ ਆਉਣੀਆਂ ਹੁੰਦੀਆਂ ਨੇ।
ਕੋਈ ਨਾ ਮੰਮੀ ਜੀ, ਤੁਹਾਨੂੰ ਮੈਂ ਨਹੀਂ ਚੰਗੀ ਲੱਗੀ, ਇਹ 'ਚ ਤੁਹਾਡਾ ਤਾਂ ਨਹੀਂ ਕੋਈ ਕਸੂਰ, ਸ਼ਾਇਦ ਮੇਰੀ ਕੋਈ ਗਲਤੀ ਹੋਊਗੀ। ਤੁਸੀਂ ਬੈਠ ਜਾਓ, ਮੈਂ ਚਾਹ ਬਣਾ ਦਿੰਨੀ ਆ ਤੁਹਾਡੇ ਵਾਸਤੇ।
ਮੇਰੇ ਕੋਲ ਹੈਗੀ ਆ ਚਾਹ ਵਾਸਤੇ ਰੀਤ, ਠੀਕ ਆ ਨਾ? ਬਾਲਾ ਮੰਮੀ ਜੀ ਮੰਮੀ ਜੀ ਨਾ ਕਰਦੀ ਫਿਰ, ਆ ਜਿਹੜੀ ਜ਼ਬਾਨ ਜੀ ਹੈ ਨਾ, ਖਿੱਚ ਕੇ ਹੱਥ 'ਚ ਫੜਾ ਦੂੰ। ਨਹੀਂ ਤਾਂ ਰੀਤ ਨੂੰ ਪੁੱਛ ਲਈ।
ਕੋਈ ਗੱਲ ਨਹੀਂ, ਮੈਂ ਵਗ ਜਾਨੀ।
ਹਾਂ, ਨਹੀਂ ਤਾਂ ਜੇ ਥੋੜਾ ਜਿਹਾ ਬਗਣਾ ਬਾਹਰ ਨੂੰ ਗੇਟ ਵੱਲ ਨੂੰ ਹੋ ਜੀ।
ਮੈਂ ਕਿੱਥੇ ਜਾਊਂਗੀ ਜੀ ਬੱਚੇ ਨੂੰ ਲੈ ਕੇ?
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਪਾਲੋ ਕਰਦੀ ਕੀ ਫਿਰਦੀ ਐ। ਰੋਜ਼ ਇੱਕ ਨਵਾਂ ਤੋਹਫਾ ਮੇਰੇ ਲਈ ਲਿਆ ਕੇ ਬਿਠਾ ਲੈਂਦੀ ਆ। ਕਰਦੀ ਇਹਨਾਂ ਨਾਲ ਗੱਲ ਦੋਨਾਂ ਜਾਣੀਆਂ ਨਾਲ ਵੀ ਇਹ ਆਈ ਕਿੱਥੋਂ ਆਏ। ਵੀਰਪਾਲ।
ਹਾਂਜੀ ਮੈਡਮ।
ਮੇਰੀ ਗੱਲ ਸੁਣ, ਆਹ ਜਵਾਕ ਜੀ ਵਾਲੀ ਕਿਹੜੀ ਆਈਟਮ ਆ?
ਇਹ ਕੀ ਮਤਲਬ ਹੋਇਆ ਆਈਟਮ? ਉਹ ਤਾਂ ਹਰਮਨ ਆ।
ਹਰਮਨ? ਹੁਣ ਇਹ ਹਰਮਨ ਕੌਣ ਆ ਗਈ ਆ?
ਮੈਡਮ, ਮੈਨੂੰ ਤਾਂ ਐ ਸੀਗਾ ਵੀ ਤੁਹਾਨੂੰ ਪਤਾ ਲੱਗ ਜੂਗਾ, ਚੱਲ ਮਾਮੀ ਵਰਗੀ ਦੱਸ ਦੂਗੀ, ਚੱਲ ਮੈਂ ਹੀ ਦੱਸ ਦਿੰਨੀ ਆ। ਇਹ ਤਾਂ ਨਾ ਹਰਮਨ ਆ, ਤੁਹਾਡੇ ਮਗਰੋਂ ਨਾ ਰਵੀ ਆਇਆ ਸੀਗਾ ਤੇ ਉਹਨੂੰ ਭੂਆ ਲੈ ਕੇ ਆਈ ਸੀਗੀ ਭਾਲ ਕੇ ਰਵੀ ਨੂੰ, ਤੇ ਮਗਰੀ ਇਹ ਆ ਗਈ। ਇਹ ਕਹਿੰਦੀ ਵੀ ਮੈਂ ਰਵੀ ਦੇ ਘਰ ਵਾਲੀ ਆ, ਕਹਿੰਦੀ ਰਵੀ ਨੇ ਮੇਰੇ ਨਾਲ ਵਿਆਹ ਕਰਾਇਆ ਸੀ।
ਅੱਛਾ, ਇਹਨੇ ਕਹਿਤਾ ਤਾਂ ਤੁਸੀਂ ਰੱਖ ਲਈ। ਉਹ ਰੀਤ ਦੀ ਅੱਖਾਂ ਫੁੱਟੀਆਂ ਸੀ, ਰੀਤ ਨੂੰ ਨਹੀਂ ਸੀ ਪਤਾ ਵੀ ਮੇਰੇ ਖਸਮ ਨੇ ਦੋ ਦੋ ਵਿਆਹ ਕਰਾਏ ਨੇ।
ਲੈ, ਤੁਹਾਨੂੰ ਕੀ ਲੱਗਦਾ ਉਹਨੇ ਕੁਝ ਕਿਹਾ ਨਹੀਂ ਹੈ ਹੋਣਾ? ਨਾਲੇ ਨਾ ਰਵੀ ਥੋੜਾ ਜਿਹਾ ਅਪਸੈਟ ਸੀਗਾ, ਉਹ ਇਹਨੂੰ ਹੀ ਆਪਦੇ ਘਰ ਵਾਲੀ ਮੰਨਦਾ ਸੀਗਾ ਹਰਮਨ ਨੂੰ, ਕਿਉਂਕਿ ਇਹਦੇ ਚੂੜਾ ਪਾਇਆ ਸੀਗਾ। ਬਾਕੀ ਵਿਚਲੀ ਗੱਲ ਕੀ ਆ ਉਹ ਤਾਂ ਹੁਣ ਹਰਮਨ ਜਾਣਦੀ ਆ ਤੇ ਜਾਂ ਫਿਰ ਰੱਬ ਜਾਣਦਾ ਗਾ। ਮੈਨੂੰ ਤਾਂ ਇੰਨਾ ਹੀ ਪਤਾ ਗਾ ਬਸ, ਐਂ ਤਾਂ ਪਤਾ ਨਹੀਂ ਵੀ ਉਹਦੇ ਘਰ ਵਾਲੀ ਹੈਗੀ ਆ ਕਿ ਨਹੀਂ। ਪਰ ਇਹ ਕਹਿੰਦੀ ਜਿਹੜਾ ਮੇਰਾ ਮੁੰਡਾ ਗਾ ਇਹ ਰਵੀ ਦਾ ਤੇ ਮੈਂ ਰਵੀ ਦੇ ਘਰ ਵਾਲੀ ਆ। ਕਹਿੰਦੀ ਰਵੀ ਨੇ ਮੇਰੇ ਨਾਲ ਵਿਆਹ ਕਰਾਇਆ ਸੀਗਾ। ਬਸ ਪਹਿਲਾਂ ਤਾਂ ਇਹਨੂੰ ਕੱਢਤਾ ਸੀਗਾ ਘਰੋਂ, ਆਪ ਹੀ ਵਗ ਗਈ ਸੀ, ਬਹੁਤ ਕਲੇਸ਼ ਰਹਿੰਦਾ ਸੀ ਘਰ 'ਚ।
ਇਹ ਸਭ ਕੁਝ ਕਿਹਾ ਕਿੰਨੇ ਆ ਵੀ ਇਹ ਉਹਦੇ ਨਾਲ ਵਿਆਹੀ ਸੀ?
ਮੈਡਮ, ਮੈਂ ਨਾ ਤੁਹਾਨੂੰ ਸਾਰੀ ਗੱਲ ਨਾ ਅੰਦਰ ਬੈਠ ਕੇ ਦੱਸਦੀ ਆ, ਇੱਥੇ ਜੇ ਮਾਮੀ ਵਰਗੀ ਨੇ ਸੁਣ ਲਈ ਫਿਰ ਕਲੇਸ਼ ਪੈ ਜਾਊਗਾ ਘਰ 'ਚ। ਆ ਜਾਓ।
ਚੱਲ।
ਮੈਡਮ, ਮੈਂ ਤੁਹਾਨੂੰ ਦੱਸਦੀ ਆ ਸਾਰੀ ਗੱਲ। ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਮੈਂ ਗੱਲ ਕਿੱਥੋਂ ਸ਼ੁਰੂ ਕਰਾਂ।
ਤੂੰ ਛੇਤੀ ਦੱਸ, ਮੇਰੇ ਕੋਲ ਟਾਈਮ ਘੱਟ ਆ।
ਮੈਡਮ, ਭੂਆ ਆਈ ਸੀ ਸ਼ਿੰਦਰ, ਤੁਸੀਂ ਜਾਣਦੇ ਹੀ ਹੋ, ਤੇ ਉਹ ਆਈ ਜਦੋਂ ਉਹਨੇ ਆ ਕੇ ਨਾ ਰਵੀ ਨੂੰ ਲੱਭ ਲਿਆ।
ਰਵੀ ਕਿੱਥੋਂ ਲੱਭਿਆ ਉਹਨੇ?
ਇਹ ਗੱਲ ਦਾ ਤਾਂ ਨਹੀਂ ਮੈਨੂੰ ਪਤਾ ਤੇ ਨਾ ਹੀ ਉਹਨੇ ਦੱਸਿਆ। ਜਦੋਂ ਰਵੀ ਨੂੰ ਲੱਭ ਲਿਆ, ਕੁਛ ਕੁ ਦਿਨਾਂ ਬਾਅਦ ਇੱਕ ਕੁੜੀ ਸੀਗੀ ਹੋਰ ਮੋਟੀ ਜੀ, ਮਨਪ੍ਰੀਤ, ਕਹਿੰਦੀ ਇਹ ਰਵੀ ਦੇ ਘਰ ਵਾਲੀ ਆ।
ਅੱਛਾ।
ਉਹਨੂੰ ਪੈਸੇ ਦੇ ਕੇ ਲੈ ਕੇ ਆਈ ਸੀ ਉਹ, ਜਾਣ ਕੇ ਨਾਟਕ ਖੇਡਿਆ ਸੀ ਸਾਡੇ ਨਾਲ ਵੀ ਇਹਨਾਂ ਨੂੰ ਲੱਗੇ ਰਵੀ ਨੇ ਇਹਦੇ ਨਾਲ ਵਿਆਹ ਕਰਾ ਲਿਆ ਸੀ। ਤੇ ਉਹ ਕੁੜੀ ਪਹਿਲਾਂ ਤਾਂ ਕਹੀ ਗਈ ਵੀ ਮੈਂ ਉਹਦੇ ਘਰ ਵਾਲੀ ਆ, ਪਰ ਹੌਲੀ ਹੌਲੀ ਸਾਨੂੰ ਉਹਦਾ ਸੱਚ ਸਾਰਾ ਪਤਾ ਲੱਗ ਗਿਆ। ਫਿਰ ਉਹਨੂੰ ਅਸੀਂ ਭੇਜਤਾ, ਚੱਲ ਕਿਵੇਂ ਨਾ ਕਿਵੇਂ ਉਹ ਆਪਦੇ ਘਰੇ ਵਗ ਗਈ। ਇਹ ਤੋਂ ਬਾਅਦ ਭੂਆ ਨੇ ਸੱਦ ਲਈ ਹਰਮਨ। ਹਰਮਨ ਥੋੜ੍ਹੀ ਜਿਹੀ ਜਿੱਦੀ ਆ, ਇਹ ਤਾਂ ਬਸ ਗੱਲ ਤੇ ਹੀ ਖੜ ਗਈ। ਇਹਨੂੰ ਐ ਹੋ ਗਿਆ ਵੀ ਇੰਨਾ ਸੋਹਣਾ ਘਰ-ਬਾਰ ਆ, ਇੰਨਾ ਸੋਹਣਾ ਮੁੰਡਾ ਗਾ, ਖੇਡਿਆ ਤਾਂ ਇਹਨੇ ਵੀ ਨਾਟਕ ਹੀ ਸੀ, ਪਰ ਇਹਦਾ ਮਨ ਬਦਲ ਗਿਆ। ਇਹ ਕਹਿੰਦੀ ਮੈਂ ਤਾਂ ਰਵੀ ਦੇ ਘਰ ਵਾਲੀ ਆ। ਇਹ ਗਈ ਨਹੀਂ, ਉਹ ਤਾਂ ਵਗ ਗਈ। ਜਦੋਂ ਇਹ ਗਈ ਨਹੀਂ, ਫਿਰ ਰੱਬ ਜਾਣਦਾ ਇਹ ਜਵਾਕ ਕਿਹਦਾ ਗਾ। ਪਰ ਜਦੋਂ ਰਵੀ ਸੀ ਨਾ ਇੱਥੇ, ਉਹ ਥੋੜ੍ਹਾ ਅਪਸੈਟ ਸੀਗਾ, ਮੈਂਟਲੀ ਠੀਕ ਨਹੀਂ ਸੀਗਾ, ਤੇ ਇਹ ਕਹਿੰਦੀ ਵੀ ਇਹ ਜਵਾਕ ਰਵੀ ਦਾ ਹੀ ਆ। ਤੇ ਕਿਵੇਂ ਨਾ ਕਿਵੇਂ ਬਹੁਤ ਕਲੇਸ਼ ਰਿਹਾ, ਇਹ ਵੀ ਦੋਨੇ ਫਿਰ ਇਸ ਘਰੋਂ ਵਗ ਗਏ ਸੀ। ਹੁਣ ਇਹ ਫੇਰ ਆ ਗਈ।
ਇਹ ਤਾਂ ਫਿਰ ਮੈਂ ਇਹਦਾ ਹੱਲ ਤਾਂ ਹੁਣ ਮੈਂ ਕੱਢੂੰਗੀ। ਇਹਦਾ ਮਤਲਬ ਕਿ ਕੋਈ ਵੀ ਇੱਥੇ ਮੂੰਹ ਚੱਕ ਕੇ ਆ ਜਾ ਕਰੂਗੀ ਵੀ ਮੈਂ ਰਵੀ ਦੀ ਘਰ ਵਾਲੀ ਆ, ਮੈਂ ਰਵੀ ਦਾ ਆਂ। ਮੈਨੂੰ ਪਤਾ ਮੇਰੇ ਮੁੰਡੇ ਦਾ ਵੀ ਉਹ ਕਿਸੇ ਨਾਲ ਵਿਆਹ ਨਹੀਂ ਕਰਾ ਸਕਦਾ। ਰਹੀ ਗੱਲ ਜਵਾਕ ਦੀ, ਜਵਾਕ ਤਾਂ ਦੂਰ ਨੇੜੇ ਵੀ ਨਹੀਂ। ਕੋਈ ਗੱਲ ਨਹੀਂ, ਹੁਣ ਤਾਂ ਇਹਦੇ ਮੈਂ ਪੁੱਛਦੀ ਆ ਵੀ ਇਹ ਆਈ ਕਿਵੇਂ ਆ।
ਪਰ ਮੈਡਮ ਮੈਂ ਕਹਿੰਦੀ ਆ ਵੀ ਚੱਲ ਕਿਵੇਂ ਮਰਜ਼ੀ ਆ ਹਨਾ, ਹੁਣ ਤਾਂ ਇਹਦਾ ਵੀ ਨਹੀਂ ਕੋਈ ਅੱਗੇ ਪਿੱਛੇ ਹੈਗਾ ਵਿਚਾਰੀ ਦਾ, ਤੇ ਉਹ ਜਵਾਕ ਹੋ ਸਕਦਾ ਇਹ ਸੱਚ ਕਹਿੰਦੀ ਹੋਵੇ।
ਜੇ ਮੰਨ ਲਾ ਵੀਰਪਾਲ ਇਹਦਾ ਅੱਗੇ ਪਿੱਛੇ ਕੋਈ ਨਹੀਂ ਆ, ਤੇ ਮੈਂ ਕਿਹੜਾ ਅਨਾਥ ਆਸ਼ਰਮ ਖੋਲ੍ਹਿਆ ਵੀ ਜਿਹੜਾ ਵੀ ਆਊਗਾ ਮੈਂ ਆਪਦੇ ਘਰੇ। ਤੂੰ ਦੇਖ, ਰੀਤ ਨੇ ਤਾਂ ਰਹਿਣਾ ਹੀ ਰਹਿਣਾ ਇੱਥੇ, ਰੀਤ ਦੇ ਨਾਲ ਪਾਲੋ ਰਹਿ ਰਹੀ ਆ। ਹੁਣ ਇੱਕ ਇਹ ਹੋਰ ਆ ਗਈ, ਮੇਰੇ ਘਰੇ ਇਨਕਮ ਕਿੱਥੇ ਆ? ਮੈਂ ਕਮਾਉਂਦੀ ਆ, ਮੈਂ ਲਿਆਉਂਦੀ ਆ, ਇਹ ਮੈਨੂੰ ਪਤਾ। ਇਹ ਤਾਂ ਗੱਲਾਂ ਹੀ ਕਰਦੇ ਨੇ ਮਗਰ ਬੈਠ ਕੇ ਵੀ ਪਤਾ ਨਹੀਂ ਕਿੱਥੋਂ ਲਿਆਉਂਦੀ ਆ, ਕਿਹੜਾ ਖਸਮ ਕਰ ਲਿਆ। ਤੈਨੂੰ ਪਤਾ ਪਾਲੋ ਦੀ ਜ਼ਬਾਨ ਦਾ, ਠੀਕ ਹੈ। ਪਰ ਮੈਂ ਹੁਣ ਇਹਨੂੰ ਇੱਥੇ ਨਹੀਂ ਰਹਿਣ ਦਊਂਗੀ, ਕਿਉਂਕਿ ਤੈਨੂੰ ਪਤਾ ਵੀ ਮੈਂ ਕਿੰਨਾ ਕੁ ਚਿਰ ਇਹਨਾਂ ਨੂੰ ਰੱਖੀ ਜਾਊਂਗੀ। ਇਹ ਤਾਂ ਮੈਂ ਹੱਲ ਕੱਢੂੰਗੀ ਵੀ ਇਹ ਕਿਉਂ ਆਈ ਆ, ਕਿਸ ਕਾਰਨ ਆਈ ਆ।
ਮੈਡਮ ਉਹ ਤਾਂ ਚਲੋ ਕੋਈ ਨਹੀਂ, ਮੈਂ ਤਾਂ ਬਸ ਤੁਹਾਨੂੰ ਐਂ ਕਹੂੰਗੀ ਵੀ ਨਾ ਜਵਾਕ ਵੀ ਛੋਟਾ ਗਾ, ਠੰਡ ਦਾ ਟਾਈਮ ਆ, ਚੱਲ ਕਿਵੇਂ ਮਰਜ਼ੀ ਆ, ਹੌਲੀ ਹੌਲੀ ਤੁਸੀਂ ਪਤਾ ਕਰ ਲਿਓ। ਜੋ ਤੁਹਾਡਾ ਫੈਸਲਾ ਤੁਸੀਂ ਕਰਨਾ ਨਾ, ਤੁਹਾਡਾ ਘਰ ਆ, ਮੈਂ ਤਾਂ ਕੌਣ ਹੁੰਦੀ ਆ ਵਿੱਚ ਬੋਲਣ ਵਾਲੀ। ਬਸ ਮੈਂ ਮਿੰਨਤ ਨਾਲ ਹੀ ਕਹਿੰਦੀ ਇਹ ਗੱਲ ਵੀ ਕੁਛ ਟਾਈਮ ਲਈ ਆ, ਤੁਹਾਨੂੰ ਪਤਾ ਪੋਹ 'ਚ ਕਿੰਨੀ ਠੰਡ ਹੁੰਦੀ ਆ, ਕਿੰਨੀ ਜ਼ਿਆਦਾ ਠੰਡ ਆ, ਛੋਟਾ ਜਿਹਾ ਜਵਾਕ ਉਹ ਲੈ ਕੇ ਕਿੱਥੇ ਜਾਊਗੀ?
ਨਹੀਂ, ਮੈਂ ਦੇਖ ਹਜੇ ਤਾਂ ਨਹੀਂ ਇਹਦੇ ਨਾਲ ਧੱਕਾ ਕਰਦੀ, ਮੈਂ ਪਹਿਲਾਂ ਇਹਦੀ ਤਹਿ ਤੱਕ ਜਾਊਂਗੀ। ਜੇ ਮੈਨੂੰ ਸਹੀ ਲੱਗਿਆ ਤਾਂ ਫਿਰ ਉਹਦਾ ਫੈਸਲਾ ਲਊਂਗੀ। ਦੇਖ, ਮੈਂ ਇੰਨੀ ਵੀ ਮਾੜੀ ਨਹੀਂ ਆ। ਮੈਨੂੰ ਚੱਲ ਇਹ ਕੁੜੀ ਕੌਣ ਆ ਮੈਨੂੰ ਨਹੀਂ ਪਤਾ, ਪਰ ਜਵਾਕ ਤਾਂ ਕਿਸੇ ਦਾ ਕਿਸੇ ਦਾ ਤਾਂ ਹੈਗਾ ਹੀ ਹੈ। ਮੈਂ ਜਵਾਕ ਕਰਕੇ ਕੋਈ ਗੱਲ ਨਹੀਂ, ਸਿਆਲ ਦੇ ਦਿਨ ਇਹ ਕੱਢ ਲਏ ਇੱਥੇ, ਉਦੋਂ ਬਾਅਦ ਮੈਂ ਇਹਦੀ ਸਾਰੀ ਪਹਿਲਾਂ ਪੁੱਛ ਪੜਤਾਲ ਕਰੂੰਗੀ, ਇਹ ਕਿੱਥੋਂ ਆਈ ਆ, ਕਿਵੇਂ ਆਈ ਆ, ਕੀ ਗੱਲਬਾਤ ਆ, ਫਿਰ ਦੇਖੂੰਗੀ ਉਸ ਤੋਂ ਬਾਅਦ। ਅਤੇ ਉਹ ਕਿੱਥੇ ਆ ਪਾਲੋ?
ਮਾਮੀ ਤਾਂ ਇੱਥੇ ਹੀ ਹੋਣੀ ਆ, ਮਿਲੀ ਨਹੀਂ ਤੁਹਾਨੂੰ?
ਨਾ, ਜਦੋਂ ਮੈਂ ਅੰਦਰ ਆਈ ਪਹਿਲਾਂ ਤਾਂ ਉਹ ਡੈਣ ਜੀ ਖੜੀ ਹੈ ਜਵਾਕ ਲਈ। ਮੈਨੂੰ ਤਾਂ ਐ ਹੋ ਗਿਆ, ਮੈਂ ਕਿਹਾ ਪਤਾ ਨਹੀਂ ਉਹਨਾਂ ਨੇ ਕਿਹੜਾ ਚੰਦ ਚਾੜਤਾ ਜਿਹੜਾ ਹੁਣ ਆਹ ਨਵੀਂ ਇੱਕ ਹੋਰ ਆਈਟਮ ਲਿਆ ਕੇ ਵਾੜਤੀ ਵਿੱਚ।
ਹਾਂ, ਇੱਥੇ ਹੀ ਹੋਊਗੀ ਮਾਮੀ, ਕੋਈ ਨਹੀਂ, ਤੁਸੀਂ ਕਰ ਲਓ ਗੱਲ। ਨਾਲੇ ਲੜਾਈ ਪੜਾਈ ਦਾ ਹੁਣ ਕੀ ਫਾਇਦਾ? ਮਾਮੀ ਨੂੰ ਤਾਂ ਤੁਹਾਨੂੰ ਪਤਾ, ਤੁਸੀਂ ਮਾੜਾ ਜਿਹਾ ਬੁਲਾਉਂਗੇ ਤਾਂ ਸੌ ਸੌ ਗੱਲਾਂ ਸੁਣਾਊਗੀ ਤੁਹਾਨੂੰ, ਕੀ ਫਾਇਦਾ ਕਲੇਸ਼ ਦਾ। ਤੇ
ਕੋਈ ਗੱਲ ਨਹੀਂ, ਇੱਕ ਵਾਰੀ ਮੈਂ ਤੈਨੂੰ ਕਿਹਾ ਨਾ, ਮੈਨੂੰ ਪੁੱਛੂੰਗੀ ਵੀ ਇਹ ਹੈ ਕੌਣ ਆ, ਦੱਸਣਗੇ ਤਾਂ ਸਹੀ। ਬਾਕੀ ਦੇਖ, ਜੇ ਤੂੰ ਮੈਨੂੰ ਸਾਰਾ ਸੱਚ ਦੱਸਤਾ ਤੇ ਉਹਦੇ ਲਈ ਤੇਰਾ ਬਹੁਤ ਧੰਨਵਾਦ, ਕਿਉਂਕਿ ਮੈਂ ਇਹ ਚਾਹੁੰਦੀ ਵੀ ਮੈਨੂੰ ਸੱਚ ਪਤਾ ਲੱਗੇ ਵੀ ਸੱਚ ਹੈ ਕੀ ਹੈ, ਵੀ ਇਹ ਸੱਚੀ ਰਵੀ ਦੀ ਘਰ ਵਾਲੀ ਹੈ, ਸੱਚੀ ਜਵਾਕ ਇਹਦਾ। ਪਰ ਮੇਰਾ ਮਨ ਨਹੀਂ ਮੰਨਦਾ ਇਸ ਗੱਲ ਨੂੰ
ਉਹ ਤਾਂ ਹੁਣ ਰੱਬ ਹੀ ਜਾਣਦਾ ਵੀ ਇਹ ਜਵਾਕ ਰਵੀ ਦਾ ਜਾਂ ਕਿਹਦਾ।
ਕਿ ਇਹ ਤਾਂ ਮੇਰਾ ਮਨ ਹੀ ਨਹੀਂ ਮੰਨਦਾ। ਚੱਲ ਕੋਈ ਗੱਲ ਨਹੀਂ, ਮੈਂ ਘੁੱਟ ਚਾਹ ਪੀਵਾਂ ਹੁਣ, ਕਿਉਂਕਿ ਮੈਂ ਵੀ ਥੱਕ ਗਈ ਹਾਂ।
ਹਾਂ, ਪੀ ਲਓ, ਚਲੋ ਮੈਂ ਵੀ ਜਾਂਦੀ ਹਾਂ।
ਕਦੋਂ ਦੀ ਕਹੀ ਜਾਂਦੀ ਆ ਚਾਹ ਲਿਆ ਦੋ, ਚਾਹ ਲਿਆ ਦੋ, ਪਤਾ ਨਹੀਂ ਕਿੱਥੇ ਵੜੀਆਂ ਨੇ। ਨੀ ਪਾਲੋ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣ ਜੀ। ਆ ਗਈ।
ਹੋਰ ਪਾਲੋ, ਰੀਤ ਨੂੰ ਕਹਿ ਚਾਹ ਦੇ ਦੇ।
ਧਰੀ ਹੋਈ ਤੀ, ਹਰਮਨ ਕਹਿੰਦੀ ਮੈਂ ਧਰਦੀ ਆ ਚਾਹ।
ਮੈਨੂੰ ਪਹਿਲਾਂ ਹਰਮਨ ਵਾਲੀ ਗੱਲ ਦੱਸ, ਇਹ ਹੈ ਕਿਹੜੀ ਆ?
ਹਾਏ ਹਾਏ ਨੀ ਭੈਣ ਜੀ, ਜਦੋਂ ਤੂੰ ਉਦੋਂ 20 ਦਿਨ ਨਹੀਂ ਗਈ ਤੀ, ਚਾਚਾ ਤੇ ਤੁਸੀਂ ਵਗ ਗਏ ਸੀ, ਉਦੋਂ ਇਹਨੂੰ ਆਹ ਲਿਆਇਆ ਤੀ ਰਵੀ, ਤੇਰੀ ਨਣਦ ਆਈ ਤੀ ਜਿਹੜੀ, ਉਹਨੇ ਲਿਆ ਕੇ ਸਾਡੇ ਤੇ।
ਹਾਂ, ਹੂੰ।
ਪਹਿਲਾਂ ਤਾਂ ਕੋਈ ਆਈ ਤੀ ਮਨਪ੍ਰੀਤ ਉਹਦੇ ਨਾਲ, ਉਹਦੇ ਤਾਂ ਖੁੱਲ ਗਏ ਤੀ ਭੈਣੇ ਭੇਤ, ਉਹ ਤਾਂ ਪਤਾ ਤੀ ਵੀ ਤੇਰੀ ਨਣਦ ਨੇ ਪੈਸਿਆਂ ਤੇ ਬੁਲਾਈ ਐ। ਆ ਹਰਮਨ ਤੀ ਜਿਹੜੀ, ਇਹਨੇ ਕਹਾ ਇਹਨੂੰ ਵੀ ਛੱਡਤਾ, ਇਹਨੂੰ ਕਹਾ ਰਵੀ ਨੇ ਕਹਿਤਾ, ਕਹਿੰਦਾ ਇਹ ਤਾਂ ਮੇਰੇ ਘਰਾਂ ਵਾਲੂ ਹੀ ਆ। ਤੇ ਉੱਥੋਂ ਭੈਣੇ ਇਹਨਾਂ ਦੇ ਪਤਾ ਨੀ ਕੀ ਗਿੱਟ ਮਿੱਟ ਹੋਈ ਐ, ਉਦੋਂ ਬਾਅਦ ਇਹ ਕਹਿੰਦੀ ਮੇਰੇ ਤਾਂ ਜਵਾਕ ਹੋਣੇ ਵਾਲਾ ਹੋ ਗਿਆ।
ਮੇਰੀ ਗੱਲ ਸੁਣ ਪਾਲੋ, ਤੂੰ ਕਹਿੰਦੀ ਐ ਮੈਂ ਤਾਂ ਰੀਤ ਦੇ ਸਾਹਾਂ 'ਚ ਸਾਹ ਲੈਨੀ ਆ, ਤੇ ਤੈਨੂੰ ਨਹੀਂ ਪਤਾ ਵੀ ਇਹਦੀ ਪੁੱਛ ਪੜਤਾਲ ਕਰ ਲਾਂ ਵੀ ਇਹ ਹੈਗੀ ਕਿਹੜੀ ਹੈ?
ਹਾਂ। ਨਹੀਂ ਕੀਤੀ ਤੀ ਭੈਣੇ, ਸਾਰਾ ਕੁਝ ਕੀਤਾ ਤੀ। ਹੁਣ ਤੈਨੂੰ ਕੀ ਦੱਸਾਂ ਅਮਨ, ਹੁਣ ਇਹ ਤਾਂ ਜਿਉਂ ਆ ਕੇ ਬੈਠੀ ਆ, ਹੁਣ ਕਹਿੰਦੀ ਰੋਂਦੀ ਪਿੱਟਦੀ ਆ, ਕਹਿੰਦੀ ਇਹ ਜਵਾਕ, ਕਹਿੰਦੀ ਇਹ ਰਵੀ ਦਾ, ਹੁਣ ਮੈਂ ਕਿੱਥੇ ਲੈ ਕੇ ਜਾਵਾਂ, ਕਹਿੰਦੀ ਮੇਰੇ ਤਾਂ ਨਾ ਕੋਈ ਅੱਗੇ ਆ ਨਾ ਕੋਈ ਪਿੱਛੇ ਆ। ਹੁਣ ਭੈਣੇ ਹਾਰ ਕੇ ਮੈਂ ਕੋਈ ਨਹੀਂ ਭਾਈ ਤੇਰੀ ਸੱਸ ਆ ਜੂ, ਉਹਦੇ ਨਾਲ ਕਰ ਲਈ ਰਹੇ ਮਸਲਾ ਹੱਲ, ਹਾਰ ਕੇ ਬਹਾ ਲਈ ਫਿਰ ਹੁਣ ਕੀ ਕਰਾਂ ਮੈਂ?
ਮੇਰੀ ਗੱਲ ਸੁਣ, ਤੈਨੂੰ ਕੀ ਲੱਗਦਾ ਵੀ ਇਹ ਜਵਾਕ ਰਵੀ ਦਾ?
ਹੂੰ।
ਚੱਲ ਤੂੰ ਆਪਦੇ ਦਿਲ ਦੀ ਦੱਸ।
ਲੱਗਦਾ ਤਾਂ ਹੈ ਨਹੀਂਗਾ, ਪਰ ਇੰਨਾ ਹੋ ਤਾਂ ਸਿੱਧਰਾ ਤਾਂ ਹੋਇਆ ਪਿਆ ਤੀ ਆ ਜਵਾਕ ਦਾ, ਨਾਲੇ ਕਿੱਥੋਂ, ਨਾਲੇ ਭੈਣੇ ਉਹ ਤਾਂ ਤੇਰੇ ਹੱਥ ਡੋਰਾਂ ਤੀ ਰਵੀ ਦੀਆਂ ਤਾਂ ਸਾਰੀਆਂ।
ਮੈਂ ਉਹੀ ਕਹਿੰਦੀ ਆ, ਜਦੋਂ ਜਵਾਕ ਤਾਂ ਅਜੇ ਤੱਕ ਰੀਤ ਦੇ ਨਹੀਂ ਹੋਇਆ, ਉਹਦੇ ਕਿੱਥੋਂ ਹੋ ਜਾਂਦਾ?
ਹਾਏ ਉਹੀ ਤਾਂ ਗੱਲ ਆ ਭੈਣੇ, ਰੀਤ ਦੇ ਤਾਂ ਹੁਣ ਉਹ ਕੁੜੀ ਹੋ ਗਈ ਤੇ ਮੁੜ ਕੇ ਕੋਈ ਨਿਆਣਾ ਹੀ ਨਹੀਂ ਹੋਇਆ ਤੀ।
ਉਹੀ ਤਾਂ ਕਿਹਾ, ਮੁੜ ਕੇ ਤੇ ਰੀਤ ਦੇ ਨਹੀਂ ਹੋਇਆ। ਜਦੋਂ ਦਾ ਦੇਖ ਉਹਦਾ ਦਿਮਾਗ ਨੂੰ ਅਪਸੈਟ ਚੱਲਣ ਲੱਗ ਗਿਆ ਸੀ, ਉਹਦਾ ਰੀਤ ਦੇ ਕੋਲੇ ਨਹੀਂ ਗਿਆ।
ਪਤਾ ਨਹੀਂ ਭੈਣੇ, ਇਹ ਤੋਂ ਤਾਂ ਦੇਖ ਜਦੋਂ ਉਦੋਂ ਤੂੰ ਹੈ ਨਹੀਂ ਤੀ, ਇਹ ਤੋਂ ਰੋਟੀ ਵੀ ਫੜ ਕੇ ਖਾਂਦਾ ਤੀ, ਇਹ ਤੋਂ ਹਰ ਇੱਕ ਚੀਜ਼ ਇਹ ਤੋਂ ਫੜਦਾ ਤੀ, ਸੱਤ ਤਾਂ ਪਾਣੀ ਦਾ ਗਲਾਸ ਨਹੀਂ ਤੀ ਫੜਦਾ ਤੇਰਾ ਪੁੱਤ।
ਪਰ ਪਾਲੋ, ਤੈਨੂੰ ਮੈਂ ਇੱਕ ਗੱਲ ਦੱਸਾਂ, ਮੇਰਾ ਮਨ ਨਹੀਂ ਮੰਨਦਾ ਇਹਨੂੰ ਆਪਣੀ ਨੂੰਹ ਸਮਝਣ ਤੇ 1% ਵੀ। ਨਾਲੇ ਰਹੀ ਕਹਿੰਦੀ ਤੁਹਾਡਾ ਪੋਤਾ ਏ, ਮੈਂ ਕਿਹਾ ਬਹਿ ਜਾ ਟੇਕੇ, ਨਹੀਂ ਤਾਂ ਬਥੇੜਾ ਕਟਾ ਲੇਂਗੀ। ਮੈਂ ਕਿਹਾ ਅੱਗੇ ਰੀਤ ਤੋਂ ਕਟਾਉਂਦੀ ਰਹੀ, ਹੁਣ ਤੇਰਾ ਨੰਬਰ ਆਇਆ ਕਰੂਗਾ।
ਆਹ ਸੱਚ, ਮੈਂ ਤਾਂ ਐਂ ਪੁੱਛਦੀ ਤੀ, ਉਹ ਤਾਂ ਛੱਡ, ਉਹਦਾ ਰਿਸ਼ਤੇ ਦਾ ਕੀ ਬਣਿਆ?
ਕੁਛ ਨਹੀਂ ਬਣਿਆ। ਨਹੀਂ, ਮੈਂ ਤੈਨੂੰ ਇੱਕ ਗੱਲ ਕਹਾਂ, ਫਿਰ ਤੂੰ ਕਹਿੰਦੀ ਤੂੰ ਗਾਲਾਂ ਕੱਢਦੀ ਆਂ। ਤੇਰੀ ਰੀਤ ਦਾ ਭੈੜਾ ਬੁੱਥਾ ਜਦੋਂ ਮੇਰੇ ਮੱਥੇ ਲੱਗ ਗਿਆ ਨਾ, ਮੇਰੇ ਸਾਰੇ ਕੰਮ ਦੀ ਐਸੀ ਤੈਸੀ ਵੱਜ ਗਈ। ਉੱਥੇ ਤਾਂ ਇੰਜ ਮੰਨ ਲਾ ਵੀ ਮੇਰਾ ਤਾਂ ਗੇੜਾ ਹੀ ਪਿਆ, ਮੈਂ ਤਾਂ ਥੱਕ ਗਈ, ਹੰਭ ਕੇ ਘਰੇ ਵੜੀ ਆ ਕੇ। ਹੁਣ ਘੰਟੇ ਦੀ ਆਈ ਬੈਠੀ ਆ, ਚਾਹ ਦੀ ਘੁੱਟ ਨਹੀਂ ਦੇ ਰਹੀ ਰੀਤ।
ਨੀ ਰੀਤ ਕੁੜੇ, ਚਾਹ ਦੇ ਦੇ ਤੇਰੀ ਮੰਮੀ ਨੂੰ। ਆ ਜੂਗੀ, ਬਣਾਉਂਦੀਆਂ ਨੇ ਉਹ ਚਾਹ, ਕੋਈ ਨਾ ਫਿਕਰ ਨਾ ਕਰ। ਨਾਲੇ ਜਿਹੜਾ ਇੱਕ ਉਰੇ ਕਹਿੰਦੀ ਸੀ ਕਿ ਉਰ ਵਾਲੇ ਰਿਸ਼ਤੇ ਦਾ ਕੀ ਹੋ ਗਿਆ?
ਇੱਥੋਂ ਵਾਲੇ ਦਾ ਤਾਂ ਮੈਂ ਕਰਦੀ ਆ ਗੱਲ, ਰਿਸ਼ਤਾ ਤਾਂ ਆਪਾਂ ਕਰਾਵਾਂਗੇ। ਹੁਣ ਇੱਕ ਹੋਰ ਆ ਕੇ ਬਹਿ ਗਈ, ਖਰਚਾ ਕਿੱਥੋਂ ਚਲਾਉਣਾ?
ਉਹੀ ਕਹਿਣੀ ਆ ਵੀ ਖਰਚਾ ਪਾਣੀ ਵੀ ਕੱਢਣਾ ਪਊਗਾ ਹੀ ਭੈਣੇ, ਕਿਸੇ ਨਾ ਕਿਸੇ ਪਾਸੇ ਤੋਂ ਕੱਢਣਗੇ। ਹੈਂ, ਜੇ ਚੱਲ ਇੱਕ ਕੁੜੀ ਦਾ ਤੂੰ ਦੇਖੇਂਗੀ, ਮੁੰਡੇ ਦਾ ਮੈਂ ਦੇਖੂੰਗੀ, ਤਾਂ ਰਿਸ਼ਤਾ ਹੋ ਜਾਊਗਾ।
ਉਹੀ ਤਾਂ।
ਉਹੀ ਲੱਖ 1.5 ਲੱਖ ਰੁਪਇਆ ਡਿੱਗੂਗਾ ਭੈਣੇ।
ਉਹੀ ਤਾਂ ਮੈਂ ਕਹਿ ਰਹੀ ਆ, 20,000 ਦਾ ਖਰਚਾ ਤਾਂ ਸਿਰ ਤੇ ਖੜਾ ਵੀ ਆਹ ਖਤਮ ਆ, ਆਹ ਖਤਮ ਆ। ਦੇਖੀ ਸ਼ਾਮ ਨੂੰ ਹੀ ਲਿਸਟ ਮੇਰੇ ਹੱਥ ਤੇ ਭਰਾ ਫੜਾ ਦਊਂਗੀਆਂ।
ਹੂੰ ਹੂੰ
ਪਰ ਤੂੰ ਨਾ ਪਾਲੋ, ਥੋੜਾ ਜਿਹਾ ਇਹਦੇ ਵੱਲ ਧਿਆਨ ਦੇ, ਹਰਮਨ ਵੱਲ ਥੋੜਾ ਜਿਹਾ ਗੌਰ ਰੱਖੀ ਇਹਦੇ ਤੇ,
ਕੋਈ ਨਹੀਂ ਭੈਣ ਜੀ, ਇਹਦੇ ਕੰਨੀ ਤਾਂ ਧਿਆਨ ਹੀ ਆ ਮੇਰਾ, ਇਹ ਤਾਂ ਮੇਰੇ ਕਪਾਲ ਅੱਖ ਨਹੀਂ ਹਟਦੀ ਹੈਗੀ, ਤੂੰ ਫਿਕਰ ਨਾ ਕਰ।
ਕਿਉਂਕਿ ਤੈਨੂੰ ਪਤਾ ਵੀ ਜੇ ਮੈਂ ਹੁਣ ਚੰਡੀਗੜ੍ਹ ਵੀ ਗਈ ਸੀ ਨਾ, ਮੈਂ ਤੇਰੇ ਸਹਾਰੇ ਛੱਡ ਕੇ ਗਈ ਸੀ ਰੀਤ ਨੂੰ ਵੀ ਤੂੰ ਘਰੇ ਹੀ ਆ, ਮੈਂ ਟੈਨਸ਼ਨ ਫਰੀ ਹੋ ਕੇ ਚਲ ਗਈ ਸੀ। ਦੇਖ, ਜਾਣਾ ਆਉਣਾ ਤਾਂ ਕਿਤੇ ਨਾ ਕਿਤੇ ਪੈਂਦਾ ਹੀ ਆ, ਪਰ ਇਹ ਥੋੜੀ ਹੈਗਾ ਵੀ ਮੈਂ ਘਰੋਂ ਬਾਹਰ ਚਲ ਜੂੰਗੀ ਤੇ ਹੋਰ ਚੜੇਲਾਂ ਘਰੇ ਆ ਕੇ ਬਹਿ ਜਾਣਗੀਆਂ।
ਨਹੀਂ ਨਹੀਂ ਭੈਣ ਜੀ, ਇਹ ਤਾਂ ਪਹਿਲਾਂ ਵੀ ਦੇਖ ਤੇਰੇ ਸਾਹਮਣੇ ਉਦੋਂ 2 ਮਹੀਨੇ ਲਾ ਕੇ ਗਈ ਹੈ ਜਦੋਂ ਤੂੰ ਹੈ ਨਹੀਂ, ਤੇ ਆਹ 20 ਦਿਨ ਲਾ ਕੇ ਗਈ ਹੈ ਉਦੋਂ ਜੇ ਤੂੰ ਹੈ ਨਹੀਂ ਤੀਗੀ। ਇਹ ਤਾਂ ਤਾਂ ਦੁਬਾਰੇ ਆ ਬੜੀ, ਨਹੀਂ ਤਾਂ ਮੈਂ ਕਿਸੇ ਨੂੰ ਖੰਗਣ ਨਹੀਂ ਦਿੰਦੀ ਉਰੇ।
ਕੋਈ ਗੱਲ ਨਹੀਂ, ਹੁਣ ਦੇਖ ਠੰਡ ਦੇ ਦਿਨ ਨੇ, ਜਵਾਕ ਆ ਇਹਦੇ ਕੋਲ ਛੋਟਾ, ਇਹਦੀ ਪਹਿਲਾਂ ਮੈਨੂੰ ਤਹਿ ਤੱਕ ਜਾਣ ਦੇ। ਜੇ ਕਿਤੇ ਇਹਦੇ ਸੱਚ ਸਾਹਮਣੇ ਆ ਗਿਆ ਨਾ ਪਾਲੋ, ਸੱਚੀ ਕਹਿੰਨੀ ਆ ਵੀ ਮੇਰਾ ਨਾਮ ਅਮਨ ਨਹੀਂ, ਇਹਦੀ ਤਾਂ ਇਹੋ ਜਿਹੀ ਵੱਦਰੀ ਬਣਾ ਕੇ ਤੋਰੂੰ ਵੀ ਇਹ ਜ਼ਿੰਦਗੀ ਦੇ ਵਿੱਚ ਕਿਸੇ ਨੂੰ ਐ ਨਹੀਂ ਕਹਿ ਦੂ ਵੀ ਮੈਂ ਤੇਰੀ ਨੂੰਹ ਆ ਜਾਂ ਮੈਂ, ਇਹ ਤਾਂ ਜਿਹਦੀ ਹੈਗੀ ਨਾ ਉੱਤੇ ਵੀ ਚੀਕਾਂ ਮਾਰ ਕੇ ਜਾਊ ਫਿਰ।
ਚੱਲ ਕੋਈ ਨਾ, ਹਜੇ ਇਹਦੇ ਨਿਆਣਾ ਜਵਾਕ ਆ, ਠੰਡ ਦਾ ਮਹੀਨਾ ਗਾ, ਮੈਂ ਤਾਂ ਹੀ ਬਹਾ ਲਈ, ਮੈਂ ਕਿਹਾ ਲੈ ਕੇ ਕਿੱਧਰ ਜਾਊਗੀ ਜਵਾਕ ਨੂੰ। ਚਲੋ ਮਾਸੂਮ ਜੇ ਜਵਾਕ ਤੇ ਤਰਸ ਖਾ ਲਿਆ। ਹੁਣ ਇਹ ਕੀ ਪਤਾ ਭੈਣੇ ਰਵੀ ਦਾ ਕਿ ਕੀ ਦਾ ਗਾ, ਹੁਣ ਕੀ ਕਹਿ ਸਕਦੇ ਆ।
ਪਰ ਮੈਂ ਤੈਨੂੰ ਇੱਕ ਗੱਲ ਦੱਸਾਂ ਪਾਲੋ, ਰਵੀ ਦਾ ਹੈ ਨਹੀਂ ਉਹ, ਇਹ ਗੱਲ ਦਾ ਤਾਂ ਮੈਂ ਪੱਕਾ ਕਲੀਅਰ ਆ।
ਤੈਨੂੰ ਕੀ ਪਤਾ ਅਮਨ ਕੋਰੇ ਰਵੀ ਵੀ ਨਹੀਂ ਹੈਗਾ। ਮੈਂ ਤਾਂ ਐਂ ਕਹਿੰਦੀ ਆ, ਚੱਲ ਕੋਈ ਨਾ, ਤੂੰ ਫਿਕਰ ਨਾ ਕਰ, ਆਪਾਂ ਦੇਖਦੇ ਆ ਕੀ ਬਣਦਾ ਹੈਗਾ, ਰਲ ਕੇ ਦੋਵੇਂ ਕੁੜਮਣੀਆਂ ਕੁੜਮਣੀਆਂ ਆ। ਮੈਂ ਲਿਆ ਕੇ ਦਿੰਦੀ ਆ ਤੈਨੂੰ ਚਾਹ ਦੀ ਘੁੱਟ।
ਠੀਕ ਆ, ਠੀਕ ਆ।
ਆਹੋ ਚੰਗਾ।
ਪਾਲੋ, ਤੈਂ ਕੀ ਸਮਝਿਆ ਕਿ ਹੁਣ ਮੈਂ ਤੇਰੇ ਤੇ ਵਿਸ਼ਵਾਸ ਕਰ ਲੂੰ? ਤੂੰ ਜਿਹੜੀ ਚਾਲ ਮੇਰੇ ਨਾਲ ਪਹਿਲਾਂ ਖੇਡ ਗਈ ਨਾ, ਮੈਨੂੰ ਤੇਰੇ ਤੇ ਵਿਸ਼ਵਾਸ ਕਰਨਾ ਇੰਨਾ ਸੌਖਾ ਨਹੀਂ ਪਿਆ। ਰਹੀ ਗੱਲ ਚੰਡੀਗੜ੍ਹ ਵਾਲੀ, ਹੁਣ ਤੈਨੂੰ ਮੈਂ ਸੱਚ ਦੱਸ ਕੇ ਨਹੀਂ ਜਾਇਆ ਕਰੂੰਗੀ ਵੀ ਮੈਂ ਕਿੱਥੇ ਚੱਲੀ ਆ ਤੇ ਕਿੱਥੋਂ ਆਈ ਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਨਹੀਂ, ਤੈਨੂੰ ਨਹੀਂ ਪਤਾ ਕਿ ਮੈਨੂੰ ਘੰਟਾ ਹੋ ਗਿਆ ਆਈ ਨੂੰ, ਤੈਨੂੰ ਹਰੇਕ ਵਾਰੀ ਮੈਂ ਬਾਂਗਾ ਦਿਆ ਕਰਾਂ? ਨਾਲੇ ਤੈਨੂੰ ਨਹੀਂ ਪਤਾ ਵੀ ਮੇਰੀ ਸੱਸ ਬਾਹਰੋਂ ਆਈ ਆ, ਵੀ ਮੈਂ ਉਹਨੂੰ ਚਾਹ ਚ ਲੈ ਕੇ ਚੱਲੀ, ਟਰੇ ਚ ਲੈ ਜਾ?
ਮੰਮੀ, ਟਰੇ ਨਾ ਆਪਣੀ ਟੁੱਟ ਗਈ ਸੀਗੀ, ਨਵੀਂ ਲੈ ਕੇ ਆਵਾਂਗੇ।
ਅੱਛਾ, ਮਾਮੀ ਨੂੰ ਕਹਿ ਦਿਆ ਕਰ ਆਪਦੀ ਨੂੰ, ਸਾਰਾ ਦਿਨ ਵਿਹਲੀ ਬੈਠੀ ਰਹਿੰਦੀ ਆ।
ਕੋਈ ਨਾ, ਤੁਸੀਂ ਦੇ ਦਿਓ ਪੈਸੇ, ਮਾਮੀ ਲਿਆ ਦੂਗੀ।
ਅੱਛਾ, ਤੇਰਾ ਖਰਚਾ ਵੀ ਚੱਕਾਂ, ਤੇਰੀ ਮਾਮੀ ਦਾ ਵੀ ਮੈਂ ਹੀ ਚੱਕਾਂ?
ਉਹ ਤਾਂ ਚੱਕਣਾ ਹੀ ਪਊਗਾ ਮੰਮੀ ਹੁਣ।
ਮਾਮੀ ਦਾ ਕਿਹੜੀ ਖੁਸ਼ੀ 'ਚ ਚੱਕਣਾ ਪਊਗਾ?
ਲੈ, ਰਿਸ਼ਤੇ ਵੀ ਤਾਂ ਤੁਸੀਂ ਕਰਾਉਣੇ ਚੰਡੀਗੜ੍ਹ ਜਾ ਜਾ ਕੇ।
ਅੱਛਾ।
ਲੱਗਦਾ ਗੱਲ ਪੂਰ ਨਹੀਂ ਚੜੀ ਤੁਹਾਡੀ।
ਜਦੋਂ ਨਾ ਤੂੰ ਮੱਥੇ ਲੱਗ ਜੇ, ਉਹ ਤਾਂ ਮੇਰਾ ਕੰਮ ਹੀ ਨਹੀਂ ਬਣਦਾ। ਰਹੀ ਗੱਲ ਆਹ ਕਿਹੜੇ ਆ, ਕੀ ਨਾਂ ਇਹਦਾ ਜਿਹੜੀ ਆਈ ਆ?
ਹਰਮਨ।
ਇਹ ਕੌਣ ਆ?
ਆਹਾ ਤੁਹਾਡੀ ਛੋਟੀ ਨੂੰਹ ਆ।
ਅੱਛਾ, ਮੇਰੀ ਗੱਲ ਸੁਣ, ਮੈਨੂੰ ਤੇ ਇਹ ਨਹੀਂ ਸਮਝ ਆਈ ਵੀ ਤੂੰ ਵਾੜ ਕਿਵੇਂ ਲਿਆ ਜਦੋਂ ਮੈਂ ਘਰੇ ਨਹੀਂ ਸੀ, ਤੂੰ ਆਪਦੀ ਜਗ੍ਹਾ ਤੇ ਕਿਸੇ ਹੋਰ ਨੂੰ ਰੱਖ ਲਿਆ, ਤੂੰ ਬਰਦਾਸ਼ਤ ਕਰ ਲਿਆ ਇਸ ਚੀਜ਼ ਨੂੰ?
ਮੈਂ ਨਹੀਂ ਵਾੜਿਆ ਹੈਗਾ ਮੰਮੀ, ਮਾਮੀ ਨੇ ਰੱਖਿਆ। ਠੰਡ ਦੇ ਵਿੱਚ ਉਹ ਆਪਣੇ ਨਿੱਕੇ ਜਿਹੇ ਬੱਚੇ ਨੂੰ ਕਿੱਥੇ ਲੈ ਕੇ ਜਾਵੇ, ਹੁਣ ਉਹਨੂੰ ਰੱਖਣਾ ਤਾਂ ਸੀਗਾ ਹੀ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੇਰਾ ਘਰ ਤਾਂ ਅਨਾਥ ਆਸ਼ਰਮ ਬਣਾਈ ਬੈਠੇ ਨੇ, ਜਿਹੜਾ ਆ ਗਿਆ ਚੱਲ ਖਰਚੇ ਕਰਨ ਨੂੰ ਇਹ ਕਰ ਲੂਗੀ, ਜੇ ਮੈਂ ਕਿਤੇ ਬਾਹਰ ਜਾਵਾਂ ਇਹ ਕਿੱਥੇ ਗਈ ਸੀ, ਕਿਉਂ ਗਈ ਸੀ, ਕਦੀ ਇਹ ਸੋਚਿਆ ਵੀ ਖਰਚਾ ਕਿੱਥੋਂ ਚੱਲ ਰਿਹਾ ਆਪਣਾ?
ਕਿੱਥੋਂ ਚੱਲਣਾ ਮੰਮੀ, ਜਿਹੜੀ ਜ਼ਮੀਨ ਜਾਇਦਾਦ ਹੈਗੀ ਆ ਰਵੀ ਦੀ, ਉਹਦਾ ਠੇਕਾ ਆਈ ਜਾਂਦਾ, ਆਪਾਂ ਖਾਈ ਜਾਂਦੇ ਆ।
ਅੱਛਾ।
ਖਰਚ ਤਾਂ ਕੋਈ ਕਮਾਉਣ ਵਾਲਾ ਹੈ ਨਹੀਂਗਾ, ਜਾਂ ਬਸ ਜਿਹੜੇ ਤੁਸੀਂ ਪੈਸੇ ਕਮਾਏ ਨੇ ਆ ਕੁੜੀਆਂ ਦੇ ਵਿਆਹ ਕਰ ਕਰਕੇ ਉਹ ਨੇ।
ਫਿਰ ਉਹ ਵੀ ਤਾਂ ਇਸੇ ਘਰ 'ਚ ਹੀ ਲੱਗ ਰਹੇ ਨੇ, ਉਹੀ ਤਾਂ ਮੈਂ ਕਹਿ ਰਹੀ ਹਾਂ।
ਮੰਮੀ, ਤੁਸੀਂ ਤਾਂ ਕਿਸੇ ਨੂੰ ਆਪਣੇ ਸਿਰ ਦੀ ਜੂੰ ਨਾ ਦੇਵੋ। ਤੁਹਾਨੂੰ ਲੱਗਦਾ ਵੀ ਤੁਸੀਂ ਉਹ ਪੈਸੇ ਇਸ ਘਰ 'ਚ ਲਾ ਦੋਗੇ?
ਅੱਛਾ, ਐਡੀ ਵੱਡੀ ਗੱਲ ਸੋਚੀ ਬੈਠੀ ਆ, ਜ਼ਬਾਨ ਤੇਰੀ ਵੀ ਬਹੁਤ ਚੱਲਣ ਲੱਗ ਗਈ ਆ। ਤੇ ਜਿੱਦਣ ਮੈਂ ਆਪਣੀ ਆਈ ਤੇ ਨਾ ਕੱਟ ਕੇ ਹੱਥ 'ਚ ਫੜਾ ਦੂੰ ਤੇਰੇ।
ਕੋਈ ਨਾ, ਚਾਹ ਤਾਂ ਪੀ ਲਓ, ਆਉਣ ਸਾਰ ਹੀ ਲੱਗ ਗਏ ਬੋਲਣ।
ਮੈਨੂੰ ਤਾਂ ਚਾਹ ਵੀ ਤੂੰ ਐ ਦਿੱਤੀ ਆ ਸੁੰਘ ਕੇ, ਪਹਿਲਾਂ ਘੰਟਾ ਤੂੰ ਮੇਰੀਆਂ ਮਿੰਨਤਾਂ ਕਰਾਈਆਂ ਚਾਹ ਬਦਲੇ ਵੀ ਹਾਂ ਤੈਨੂੰ ਤਾਂ ਇਹ ਪਤਾ ਨਹੀਂ ਕਿੱਥੇ ਨਿਕਲੀ ਹੋਊਗੀ। ਮੈਂ ਘਰ ਦੇ ਹੀ ਕੰਮ ਜਾਨੀ ਆ, ਫਾਲਤੂ ਫਿਰਨ ਨਹੀਂ ਜਾਂਦੀ ਕਿਤੇ ਮੈਂ।
ਮੰਮੀ, ਸਾਡੇ ਵੱਲੋਂ ਤਾਂ ਤੁਸੀਂ 2 ਮਹੀਨੇ ਹੋਰ ਲਾ ਆਉਂਦੇ, ਅਸੀਂ ਕਿਹੜਾ ਕੁਛ ਕਹਿੰਦੇ ਹਾਂ ਤੁਹਾਨੂੰ ਤੇ ਨਾ ਹੀ ਤੁਸੀਂ
ਨਜ਼ਾਰੇ ਲੱਗ ਜਾਂਦੇ ਨੇ ਇਹ ਕਹਿ।
ਨਜ਼ਾਰੇ ਲੱਗਣ ਨੂੰ ਕਿਹੜਾ ਇੱਥੇ ਕੋਈ ਅਨਾਰ ਖਾਂਦਾ ਰੋਜ਼ ਸਵੇਰੇ ਉੱਠ ਕੇ।
ਅਨਾਰ ਖਾ ਲਿਆ ਕਰ, ਲੈ ਆਇਆ ਕਰ, ਕਹਿ ਦਿਆ ਕਰ ਆਪਦੀ ਮਾਮੀ ਨੂੰ।
ਰੋਟੀ ਤਾਂ ਤੁਸੀਂ ਕਿਸੇ ਨੂੰ ਖਾਣ ਨਹੀਂ ਦਿੰਦੇ, ਜੇ ਕੋਈ ਇੱਕ ਟਾਈਮ ਰੋਟੀ ਖਾਂਦਾ 100 ਵਾਰੀ ਤੁਸੀਂ ਸੁਣਾਉਂਦੇ ਆ।
ਅੱਛਾ, ਬੁਰਕੀ ਖੋਹਨੀ ਹੈ ਨਾ ਤੁਹਾਡੇ ਕੋਲੋਂ।
ਕੋਈ ਨਾ, ਉਹ ਵੀ ਖੋਲਿਆ ਕਰੋ। ਬਹੁਤ ਕੁਛ ਕੀਤਾ ਮੰਮੀ ਤੁਸੀਂ, ਪਤਾ ਨਹੀਂ ਭੁੱਲ ਕਿਵੇਂ ਗਏ। ਉਹ ਦਿਨ ਯਾਦ ਕਰੋ ਜਦੋਂ ਮੈਂ ਰੋਟੀ ਹੱਥ ਤੇ ਰੱਖਦੀ ਸੀ ਤੇ ਤੁਸੀਂ ਭਗਾ ਕੇ ਮਾਰਦੇ ਹੁੰਦੇ ਸੀ।
ਉਹ ਤੂੰ ਸ਼ੁਕਰ ਕਰ ਮੈਂ ਬਦਲ ਗਈ ਜਾਂ ਮੈਂ ਭੁੱਲ ਗਈ, ਜੇ ਤੂੰ ਉਹ ਦਿਨ ਵਾਪਸ ਚਾਹੁੰਨੀ ਆ ਤੇ ਮੈਂ ਲੈ ਆਉਣੀ ਆ।
ਮੈਨੂੰ ਤੁਸੀਂ ਲੜਨ ਵਾਸਤੇ ਬੁਲਾਇਆ ਇੱਥੇ?
ਮੈਂ ਚਾਹ ਵਾਸਤੇ ਬੁਲਾਇਆ ਸੀ।
ਜਵਾਕ ਦੇਖ ਲਿਆ ਤੁਸੀਂ ਰਵੀ ਦਾ?
ਨਾ ਉਹ ਰਵੀ ਦਾ ਜਵਾਕ ਹੈ ਤੇ ਨਾ ਮੈਂ ਉਹਨੂੰ ਮੰਨਾਂ।
ਦੇਖੋ ਮੰਮੀ, ਜਵਾਕ ਤਾਂ ਆਪਾਂ ਨੂੰ ਹੁਣ ਮੰਨਣਾ ਹੀ ਪਊਗਾ, ਕਿਉਂਕਿ ਜਦੋਂ ਹਰਮਨ ਆਈ ਸੀ ਨਾ ਤਾਂ ਰਵੀ ਨੇ ਇਹਨੂੰ ਹੀ ਆਪਣੀ ਘਰ ਵਾਲੀ ਮੰਨਿਆ ਸੀਗਾ। ਇੱਥੇ ਹੀ ਰਹੀ ਸੀ ਤੇ ਇੱਥੇ ਇਹਦੇ ਜਵਾਕ ਹੋਣ ਵਾਲਾ ਹੋਇਆ ਸੀ। ਅਸੀਂ ਵੀ ਨਹੀਂ ਕਹਿ ਸਕਦੇ ਵੀ ਜਵਾਕ ਰਵੀ ਦਾ ਨਹੀਂ ਹੈਗਾ।
ਤੇਰੇ ਲਈ ਮੰਨਣਾ ਇਹ ਬਹੁਤ ਸੌਖਾ, ਪਰ ਮੈਂ ਨਹੀਂ ਮੰਨਦੀ ਇਸ ਚੀਜ਼ ਨੂੰ।
ਨਾ ਮੰਨੋ, ਮੈਨੂੰ ਤਾਂ ਕੀ ਆ।
ਮੈਨੂੰ ਤਾਂ ਤੇਰੀ ਸਮਝ ਨਹੀਂ ਆਈ ਵੀ ਤੂੰ ਉਹਨੂੰ ਘਰ 'ਚ ਰੱਖ ਕਿਵੇਂ ਲਿਆ।
ਮੈਂ ਤਾਂ ਤਾਂ ਰੱਖ ਲਿਆ ਵੀ ਇਹਦਾ ਟਾਈਮ ਪਾਸ ਹੋ ਜਾਊਗਾ। ਨਾਲੇ ਜਦੋਂ ਸਿਆਣੇ ਘਰ 'ਚ ਕਹਿਣ ਲੱਗ ਜਾਣ ਨਾ ਵੀ ਕੋਈ ਗੱਲ ਨਹੀਂ, ਇੱਥੇ ਕਿਹੜਾ ਹੁਣ ਅਸੀਂ ਕੋਈ ਹਿੱਸੇ ਵੰਡਾਉਣੇ ਆ, ਜਾਂ ਫਿਰ ਰਵੀ ਇੱਥੇ ਜਿਹੜਾ ਵੀ ਮੈਂ ਹੁਣ ਲੜਾਈਆਂ ਕਰੂੰਗੀ ਵੀ ਭਾਈ ਤੂੰ ਰਵੀ ਨੂੰ ਬੁਲਾਉਂਦੀ ਹੋ, ਮੈਨੂੰ ਨਹੀਂ ਬੁਲਾਉਂਦਾ ਹੈਗਾ। ਹੁਣ ਤਾਂ ਮੇਰੀ ਇਹੀ ਕੋਸ਼ਿਸ਼ ਆ ਵੀ ਜਲਦੀ ਜਲਦੀ ਰਵੀ ਲੱਭ ਜੇ, ਹੋਰ ਮੈਨੂੰ ਕੁਛ ਨਹੀਂ ਚਾਹੀਦਾ।
ਹੂੰ।
ਤਾਂ ਕਰਕੇ ਮੈਂ ਹਰਮਨ ਨੂੰ ਇੱਥੇ ਰੱਖਿਆ ਵੀ ਉਹ ਇੱਕ ਨਾ ਇੱਕ ਦਿਨ ਲੱਭਦਾ ਹਰਮਨ ਨੂੰ ਜਾਂ ਮੈਨੂੰ ਇੱਥੇ ਆਊਗਾ ਜ਼ਰੂਰ।
ਬਾਹਲੀਆਂ ਸਿਆਣੀਆਂ ਜੰਮ ਗਈਆਂ ਤੁਸੀਂ, ਬੜੀ ਲੰਬੀ ਸੋਚ ਚੱਲਦੀਆਂ ਲੈ ਕੇ ਤੂੰ। ਇੰਜ ਕਰ, ਅਨਾਥ ਆਸ਼ਰਮ ਖੋਲ, ਕੀ ਪਤਾ ਰਵੀ ਨੇ ਹੋਰ ਵਿਆਹ ਕਰਾ ਲਿਆ ਹੋਵੇ, ਆਪਾਂ ਉਹ ਵੀ ਇੱਥੇ ਲਿਆ ਕੇ ਬਿਠਾ ਲਾਂਗੇ।
ਮੰਮੀ, ਜੇ ਚੰਗਾ ਨਹੀਂ ਨਾ ਬੋਲ ਸਕਦੇ ਤਾਂ ਮਾੜਾ ਵੀ ਨਾ ਬੋਲਿਆ ਕਰੋ। ਰਵੀ ਤੁਹਾਡਾ ਮੁੰਡਾ ਆ।
ਫਿਰ ਤਾਂ ਹੀ ਤੇ ਕਿਹਾ ਮੈਂ ਵੀ ਤੂੰ ਹੀ ਸੋਚ ਵੱਡੀ ਲੈ ਕੇ ਚੱਲਦੀ ਆ।
ਜੇ ਤੁਸੀਂ ਉਹਨੂੰ ਇੰਨੇ ਦਿਮਾਗ ਲੱਭਣ ਚ ਲਾ ਲਓ ਤਾਂ ਉਹ ਆਪਣੇ ਘਰੇ ਨਾ ਆਵੇ।
ਉਹ ਚੱਲ ਜਾ ਓਏ ਮੇਰੇ ਕੋਲ, ਤੂੰ ਪੁੱਠੀਆਂ ਸਿੱਧੀਆਂ ਗੱਲਾਂ ਕਰਕੇ ਮੇਰਾ ਦਿਮਾਗ ਨਾ ਖਰਾਬ ਕਰ, ਇਹ ਤਾਂ ਤੇਰੀਆਂ ਫੁੰਟੀਆਂ ਹੀ ਖਿਲਾਰ ਦੂੰ ਮੈਂ।
ਮੈਂ ਤਾਂ ਚੱਲੀ ਆ, ਮੈਂ ਤਾਂ 10 ਮਿੰਟ ਜਵਾਕ ਨਾਲ ਖੇਡਦੀ ਆ, ਮੇਰਾ ਟਾਈਮ ਪਾਸ ਹੋ ਜਾਊਗਾ।
ਜਾ। ਤੂੰ ਤਾਂ ਇਹਨੂੰ ਤਾਂ ਬਾਹਲਾ ਹੀ ਚੰਗਾ ਲੱਗਦਾ ਹੋਊਗਾ ਜਵਾਕ ਤਾਂ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਨਾਂ ਦੇ ਅੱਖਾਂ ਤੇ ਪੱਟੀ ਕਿਹੜੀ ਬੰਨੀ ਪਈ ਐ। ਮੈਂ ਤਾਂ ਰੀਤ ਤੇ ਹੈਰਾਨ ਆ ਵੀ ਜਿਹੜੀ ਉਹਨੂੰ ਬਰਦਾਸ਼ਤ ਕਰਕੇ ਆਪਦੇ ਘਰੇ ਰੱਖੀ ਬੈਠੀ ਆ। ਹੱਦ ਐ, ਦਿਮਾਗ ਹੀ ਨਹੀਂ ਚਲਾ ਰਹੀ ਐ ਆਪਦਾ।
ਹੂੰ, ਸੋ ਗਿਆ।
ਸੌਂ ਗਿਆ ਨਾ ਉਹ?
ਹਾਂ ਰੀਤ।
ਚੱਲ ਕੋਈ ਨਾ, ਫੇਰ ਨਹੀਂ ਆਪਾਂ ਇਹਨੂੰ ਉਠਾਉਂਦੇ ਹੈਗੇ। ਆ ਨਾਲੇ ਤੂੰ ਦੋਣਾ ਤੇ ਕਾਹਤੋਂ ਬੈਠੀ ਆ? ਇੱਧਰ ਨੂੰ ਸੈੱਟ ਹੋ ਕੇ ਬੈਠ ਜਾ।
ਬਸ ਧੁੱਪ ਜਿਹੀ 'ਚ ਬੈਠੀ ਸੀਗੀ, ਠੰਡ ਹੋ ਰਹੀ ਹੈ ਨਾ ਤੈਨੂੰ ਪਤਾ। ਮੈਂ ਕਿਹਾ ਚੱਲ ਨਵੂ ਨੂੰ ਮੈਂ ਧੁੱਪ 'ਚ ਲੈ ਕੇ ਬੈਠ ਜਾ।
ਚੱਲ ਮੈਂ ਇਹਦੇ ਕੱਪੜੇ ਤੈਅ ਕਰ ਦਿੰਨੀ ਆ। ਤੇ ਓਹੋ, ਤੂੰ ਸਲਾ ਲੈ ਇਹਨੂੰ, ਉਹਨੇ ਉੱਠ ਜਾਣਾ ਫਿਰ ਰੋਈ ਜਾਊਗਾ ਇਹ।
ਨਹੀਂ, ਮੈਂ ਕਰਦੀ ਆ, ਲੈ ਤੂੰ ਇਹਨੂੰ ਫੜ। ਤੈਨੂੰ ਕਿਵੇਂ ਆਦਤ ਪਊਗੀ ਫਿਰ ਇਹਦੀ? ਤੂੰ ਸਵਾ ਦੇ ਇਹਨੂੰ, ਕੋਈ ਨੀ।
ਅੱਛਾ ਤੇ
ਕੱਪੜਿਆਂ ਦੀ ਕੀ ਗੱਲ ਆ, ਕੱਪੜੇ ਤਾਂ ਮੈਂ ਤੈਅ ਲਾ ਦਿੰਦੀ।
ਮੰਮੀ ਤਾਂ ਨਹੀਂ ਕੁਛ ਬੋਲੀ ਹੈਗੀ ਤੈਨੂੰ?
ਬੋਲੀ ਤਾਂ ਹੈਗੀ ਆ, ਉਹ ਤਾਂ ਮੈਨੂੰ ਨੂੰਹ ਮੰਨਣ ਨੂੰ ਤਿਆਰ ਹੀ ਨਹੀਂ ਹੈਗੀ। ਪਤਾ ਨਹੀਂ ਬਾਹਲਾ ਪੁੱਠਾ ਬੋਲੀ ਜਾਂਦੀ ਆ। ਮੈਂ ਤਾਂ ਕੁਛ ਕਿਹਾ ਵੀ ਨਹੀਂ ਹੈਗਾ ਉਹਨੂੰ। ਉਹ ਇਹੋ ਜਿਹੀ ਸੁਭਾਅ ਦੀ ਆ? ਮੈਂ ਤਾਂ ਪਹਿਲੀ ਵਾਰ ਮਿਲੀ ਆ ਨਾ ਉਹਨੂੰ।
ਬਾਹਲੀਆਂ ਕਰੀਆਂ ਹੋਈਆਂ ਹਰਮਨ, ਆਪਦੇ ਦੁੱਖ ਦੱਸਾਂ ਤਾਂ ਸ਼ਾਮ ਨਹੀਂ, ਬਾਹਲੇ ਦਿਨ ਹੋ ਜਾਣਗੇ।
ਰੀਤ, ਮੈਨੂੰ ਹੁਣ ਪਤਾ ਲੱਗਦਾ, ਮੈਨੂੰ ਹੁਣ ਪਤਾ ਲੱਗਦਾ ਰੀਤ ਵੀ ਤੂੰ ਇਸ ਘਰ 'ਚ ਕਿੰਨੇ ਦੁੱਖ ਦੇਖੇ ਨੇ। ਰਹਿੰਦਾ ਖੁੰਦਾ ਮੈਂ ਤੇਰੀ ਜ਼ਿੰਦਗੀ 'ਚ ਆ ਕੇ ਸਾਰਾ ਕੁਝ ਵਿਗਾੜਤਾ।
ਚੱਲ ਕੋਈ ਨਾ, ਕਹਿੰਦੇ ਨਾ ਰੱਬ ਜੋ ਵੀ ਕਰਦਾ ਚੰਗੇ ਲਈ ਹੀ ਕਰਦਾ ਹੁੰਦਾ। ਕੋਈ ਨਾ ਯਾਰ, ਜਿਹੜਾ ਕੁਛ ਹੋ ਗਿਆ।
ਜੇ ਮੇਰਾ ਆਉਣਾ ਇਸ ਘਰ 'ਚ ਲਿਖਿਆ ਸੀ ਤਾਂ ਐਂ ਤਾਂ ਸੋਚ ਵੀ ਰਵੀ ਦੀ ਕੋਈ ਨਿਸ਼ਾਨੀ ਤਾਂ ਰਹਿ ਗਈ ਉਰੇ।
ਰਹਿ ਗਈ ਮਤਲਬ?
ਕੁਛ ਨਹੀਂ, ਕੁਛ ਨਹੀਂ, ਉਹ ਫਿਰ ਹੁਣ ਰਵੀ ਉਰੇ ਘਰੇ ਨਹੀਂ ਨਾ ਹੈਗਾ, ਇਸ ਕਰਕੇ ਕਹਿੰਨੀ ਆ ਮੈਂ ਤਾਂ ਵੀ ਚੱਲ ਇਹਦੇ 'ਚ ਹੀ ਆਪਾਂ ਰਵੀ ਨੂੰ ਦੇਖ ਲੈਂਦੇ ਆ। ਕੋਈ ਨਾ, ਕਦੇ ਤਾਂ ਰਵੀ ਆਊਗਾ ਨਾ ਘਰੇ।
ਹਾਂ, ਸਹੀ ਗੱਲ ਆ। ਨਾਲੇ ਆ ਤਾਂ ਹੈਗਾ ਵੀ ਜਮੀ ਰਵੀ ਵਰਗਾ ਆ।
ਸੱਚੀ ਸ਼ਕਲ ਉਸੇ ਤੇ ਗਈ ਹੈ ਇਹਦੀ।
ਤੈਨੂੰ ਪਤਾ ਬਾਣੀ ਨੂੰ ਦੇਖੇ ਨੂੰ ਨਾ ਮੈਨੂੰ ਬਹੁਤ ਦਿਨ ਹੋ ਗਏ, ਭੱਜੀ ਫਿਰਦੀ ਹੋਊਗੀ। ਨਾਲੇ ਹੁਣ ਤਾਂ ਮਾਮੀ ਹੋਣਾ ਨੇ ਹੋਸਟਲ ਲਾਤੀ ਉਹ ਵਿਚਾਰਿਆਂ ਨੇ ਮੈਨੂੰ ਕਦੇ ਨਹੀਂ ਸੁਣਾਇਆ, ਸਾਰਾ ਖਰਚਾ ਵੀ ਉਹਦੀ ਪੜ੍ਹਾਈ ਦਾ ਆਪੇ ਕਰੀ ਜਾਂਦੇ ਆ ਮਾਮੀ ਹੋਣੀ। ਫਿਰ ਮੈਂ ਮਾਮੀ ਨੂੰ
ਇੱਕ ਗੱਲ ਸੋਚਾਂ ਰੀਤ, ਤੇਰਾ ਵੀ ਜਿਗਰਾ ਹੀ ਆ ਜਿਹੜਾ ਤੂੰ ਆਪਦੇ ਬੱਚੇ ਨੂੰ ਆਪਦੇ ਤੋਂ ਦੂਰ ਰੱਖ ਰਹੀ ਆ। ਸੱਚੀ ਮੇਰੇ ਤੋਂ ਤਾਂ ਨਹੀਂ ਰਿਹਾ ਜਾਣਾ ਆਪਦੇ ਮੁੰਡੇ ਤੋਂ ਦੂਰ।
ਰਿਹਾ ਤਾਂ ਹਰਮਨ ਕਿਸੇ ਤੋਂ ਵੀ ਨਹੀਂ ਜਾਂਦਾ ਹੁੰਦਾ। ਮੈਂ ਬਹੁਤ ਮਜਬੂਰ ਆ ਯਾਰ, ਮੈਂ ਕੁਛ ਨਹੀਂ ਕਰ ਸਕਦੀ ਮੇਰੇ ਚਾਰੇ ਪਾਸੇ।
ਮੈਨੂੰ ਦੱਸ ਰਹੀ ਸੀ ਵੀਰਪਾਲ, ਕਹਿੰਦੀ ਤਾਂ ਕਰਕੇ ਛੱਡੀ ਹੋਈ ਆ, ਘਰੇ ਲੜਾਈ ਝਗੜੇ ਜ਼ਿਆਦੇ ਹੁੰਦੇ ਆ, ਐਵੇਂ ਜਵਾਕੜੀ ਦੇ ਦਿਮਾਗ ਤੇ ਅਸਰ ਪੈਂਦਾ ਗਾ। ਉਂਝ ਇੱਕ ਗੱਲੋਂ ਵਧੀਆ ਵੀ ਆ, ਚੱਲ ਉਹ ਪੜ੍ਹਾਈ 'ਚ ਤਾਂ ਉਹਦਾ ਮਨ ਲੱਗਦਾ ਹੋਣਾ ਉੱਥੇ।
ਸਹੀ ਗੱਲ ਆ, ਇਹ ਤਾਂ ਹੈਗਾ। ਨਾਲੇ ਹਰਮਨ ਜਿਹੜੀ ਮੇਨ ਗੱਲ ਆ ਨਾ ਵੀ ਚਾਚੇ ਤੇ ਮੰਮੀ ਦਾ ਇੱਕ ਮਿੰਟ ਦਾ ਭਰੋਸਾ ਨਹੀਂ, ਜਾਂ ਤਾਂ ਉਹਨੂੰ ਕੁਛ ਕਰ ਦੇਣ, ਜੇ ਵਿਚਾਰੀ ਬਚ ਗਈ ਤਾਂ ਉਹਦੀ ਨੌਕਰਾਂ ਵਰਗੀ ਜ਼ਿੰਦਗੀ ਕਰ ਦੇਣਗੇ। ਮੈਂ ਨਹੀਂ ਚਾਹੁੰਦੀ ਮੇਰੀ ਧੀ ਸਾਰੀ ਜ਼ਿੰਦਗੀ ਕਿਸੇ ਦੇ ਪੋਚੇ ਲਾਈ ਜਾਵੇ। ਆਪਣੇ ਪੈਰਾਂ 'ਤੇ ਖੜ੍ਹ ਜੂਗੀ ਪੜ੍ਹ ਲਿਖ ਕੇ, ਫਿਰ ਕੀ ਹੋਇਆ ਜੇ ਮੈਂ ਉਹਨੂੰ ਨਾ ਮਿਲੂੰਗੀ? ਅੱਜ ਇਹਨਾਂ ਦੀਆਂ ਮਾਵਾਂ ਜੰਮਦੀਆਂ ਦੀ ਮਰ ਜਾਂਦੀਆਂ, ਉਹ ਵੀ ਤਾਂ ਬੱਚੇ ਪਾਲਦੇ ਹੀ ਆ।
ਨਾ ਰੀਤ, ਐਂ ਤਾਂ ਕਾਹਤੋਂ ਬੋਲਦੀ ਆ, ਕੋਈ ਨਾ, ਜਵਾਖੜੀ ਤਾਂ ਤੇਰੀ ਓ ਰਹੂਗੀ। ਨਾਲੇ ਇੱਕ ਗੱਲ, ਚਾਚੇ ਦਾ ਤਾਂ ਮੰਨ ਲਿਆ ਵੀ ਉਹ ਬੇਗਾਨਾ ਗਾ, ਆ ਅਮਨ ਮੰਮੀ, ਇਹਨੂੰ ਤਾਂ ਸੋਚਣਾ ਚਾਹੀਦਾ ਨਾ ਵੀ ਮੇਰੇ ਜਵਾਕ ਨੇ, ਮੇਰੀ ਫੈਮਿਲੀ ਹੈ ਮੇਰੀ। ਇਹ ਬਿਲਕੁਲ ਹੀ ਨਹੀਂ ਸੋਚਦੀ ਹੈਗੀ।
ਨਾ, ਇਹਨੂੰ ਕੀ ਲੋੜ ਆ ਸੋਚਣ ਦੀ। ਨਾਲੇ ਹਰਮਨ ਤੂੰ ਤਾਂ ਕਦੇ ਮੈਨੂੰ ਪੁੱਛਿਆ ਨਹੀਂ, ਜਦੋਂ ਮੇਰਾ ਵਿਆਹ ਹੋਇਆ ਸੀ ਨਾ ਤਾਂ ਮੰਮੀ ਹੋਣੀ ਤੇ ਮੇਰੀ ਦੋਨੇ ਨਣਦਾਂ ਨਾ ਮੈਨੂੰ ਫੋਟੋ ਤੇ ਬਹਿ ਕੇ ਲੈ ਕੇ ਆਈਆਂ ਸੀਗੀਆਂ ਇਹ। ਹਾਂ।
ਤੇਰਾ ਵੀ ਫੋਟੋ ਨਾਲ ਵਿਆਹ ਹੋਇਆ ਸੀ?
ਹੂੰ। ਤੇ ਰਵੀ ਮੇਰਾ ਬਹੁਤ ਕਰਦਾ ਹੁੰਦਾ ਸੀ। ਮੈਂ ਕਦੇ ਸੋਚਿਆ ਨਹੀਂ ਸੀ ਵੀ ਰਵੀ ਕਦੇ ਕਿਸੇ ਹੋਰ ਕੁੜੀ ਵੱਲ ਦੇਖੂਗਾ ਵੀ। ਇਹਨਾਂ ਨੇ ਤਾਂ ਮੈਨੂੰ ਐਂ ਕਹਿ ਰੱਖਿਆ ਵੀ ਰਵੀ ਬਾਹਰ ਗਿਆ ਹੋਇਆ, ਰਵੀ ਬਾਹਰ ਗਿਆ ਹੋਇਆ, ਪਰ ਰਵੀ ਕਿਤੇ ਬਾਹਰ ਨਹੀਂ ਸੀਗਾ। ਰਵੀ ਨੂੰ ਤਾਂ ਮੰਮੀ ਤੇ ਚਾਚੀ ਨੇ ਨਾ ਉੱਪਰਲੇ ਕਮਰੇ 'ਚ ਬੰਦ ਕੀਤਾ ਹੋਇਆ ਸੀ।
ਅਜੀਬ ਗੱਲ ਹੈ ਯਾਰ, ਇੱਕ ਮਾਂ ਵੀ ਆਪਦੇ ਜਵਾਕ ਨਾਲ ਐਂ ਕਰ ਸਕਦੀ ਹੈ। ਪਤਾ ਨਹੀਂ ਕਿਹੋ ਜਿਹਾ ਦਿਲ ਹੈ ਇਹਦਾ। ਹੁਣ ਮੈਂ ਵੀ ਤਾਂ ਇੱਕ ਮਾਂ ਬਣੀ ਆ, ਮੇਰੀ ਤਾਂ ਜਾਨ ਵੱਸਦੀ ਆ ਆਪਦੇ ਜਵਾਕ 'ਚ।
ਕਰ ਸਕਦੀ ਹੈ।
ਪਤਾ ਨਹੀਂ ਉਹ ਕਿਵੇਂ ਕਰਦੀ ਹੈ ਇਹੋ ਜਿਹਾ ਕੁਛ।
ਸਹੀ ਗੱਲ ਹੈ ਹਰਮਨ।
ਮੈਂ ਬਹੁਤ ਇੱਜ਼ਤ ਨਾਲ ਬੋਲੀ ਆ ਉਹਨੂੰ, ਪਰ ਦੇਖ ਰੀਤ, ਮੈਂ ਵੀ ਹੋਣੀ ਹੋਣੀ ਮਾਂ ਬਣੀ ਆ ਤੇ ਮੇਰੀ ਤਾਂ ਨਾ ਮੇਰੇ ਜਵਾਕ 'ਚ ਜਾਨ ਵੱਸਦੀ ਆ।
ਜਾਨ ਤਾਂ ਹਰਮਨ ਮੇਰੀ ਵੀ ਮੇਰੀ ਧੀ 'ਚ ਵੱਸਦੀ ਆ, ਪਰ ਮੈਂ ਮਜਬੂਰ ਆ। ਪਤਾ ਨਹੀਂ ਕਿਹੋ ਜਿਹੀ ਮਾਂ ਇਹ ਵੀ ਜਿਹਨੇ ਆਪਦੇ ਜਵਾਕ ਨੂੰ ਉੱਪਰਲੇ ਕਮਰੇ 'ਚ ਤਾੜੀ ਰੱਖਿਆ। ਮੈਨੂੰ ਭੋਰਾ ਵੀ ਤਰਸ ਨਹੀਂ ਆਇਆ ਹੈਗਾ ਰਵੀ ਤੇ। ਕਦੇ ਕਦੇ ਤਾਂ ਨਾ ਮੈਨੂੰ ਇਹਨੂੰ ਸੱਸ ਕਹਿਣ 'ਚ ਵੀ ਔਖਾ ਲੱਗਦਾ ਵੀ ਮੈਂ ਇਹਨੂੰ ਸੱਸ ਨਾ ਕਹਾਂ।
ਔਖਾ ਤਾਂ ਲੱਗੂਗਾ ਹੀ, ਔਖਾ ਤਾਂ ਰੀਤ ਲੱਗੂਗਾ ਹੀ ਜਦੋਂ ਲੱਛਣ ਇਹੋ ਜਿਹੇ ਨੇ। ਮੈਂ ਤਾਂ ਬੜੀ ਇੱਜ਼ਤ ਦਿੱਤੀ ਆਈ ਨੂੰ, ਮੈਂ ਐਂ ਵੀ ਕਿਹਾ ਵੀ ਮੰਮੀ ਜੀ ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ, ਤੇ ਉਹ ਤਾਂ ਇੱਕਦਮ ਮੈਨੂੰ ਇੰਨਾ ਭੜਕ ਕੇ ਬੋਲ ਰਹੀ ਸੀ, ਪਤਾ ਨਹੀਂ ਮੈਂ ਕੀ ਉਹਦਾ ਮਾੜਾ ਕਰਤਾ ਹੋਵੇ। ਮੈਂ ਤਾਂ ਚੁੱਪ ਕਰਕੇ ਉੱਥੋਂ ਆ ਹੀ ਗਈ ਐਵੇਂ। ਫਿਰ ਤੈਨੂੰ ਪਤਾ ਮੇਰੇ ਸੁਭਾਅ ਦਾ ਵੀ ਜੇ ਮੈਂ ਕੁਛ ਬੋਲ ਪੈਂਦੀ, ਪਰ ਮੈਂ ਤਾਂ ਇਸ ਘਰ 'ਚ ਰਹਿਣਾ ਨਾ, ਮੈਂ ਆਪਦੇ ਜਵਾਕ ਕਰਕੇ ਚੁੱਪ ਕਰ ਗਈ ਬਸ।
ਚੱਲ ਕੋਈ ਨਾ, ਤੂੰ ਬੋਲੀ ਵੀ ਨਾ, ਜਿਹੜਾ ਕੁਛ ਕਰਦੀ ਹੈ ਕਰੀ ਜਾਣ ਦੇ, ਤੂੰ ਖੁਸ਼ ਰਹਿ ਕਹਦੇ, ਕਰੀ ਚੱਲ ਜੋ ਕੁਛ ਬਣਦਾ ਤੇਰੇ ਤੋਂ।
ਸੱਚ ਦੱਸਾਂ ਰੀਤ, ਮੈਨੂੰ ਤਾਂ ਹੁਣ ਕੋਈ ਟੈਨਸ਼ਨ ਨਹੀਂ ਹੈਗੀ, ਕਿਉਂਕਿ ਮੈਨੂੰ ਤੁਹਾਡਾ ਸਹਾਰਾ ਹੈਗਾ, ਤੇਰਾ ਤੇ ਮਾਮੀ ਦਾ ਤੇ ਵੀਰਪਾਲ ਦਾ, ਮੈਨੂੰ ਇਹੀ ਬਹੁਤ ਹੈਗਾ।
ਅਸਲ ਦੇ ਵਿੱਚ ਜਿਵੇਂ ਹੀ ਤੇਰੇ ਜਵਾਕ ਤੇ ਨਹੀਂ ਨਾ ਯਕੀਨ ਕਰਦੇ, ਇੱਕ ਵਾਰ ਤਾਂ ਤੈਨੂੰ ਮੈਂ ਵੀ ਕਹਿ ਤਾ ਸੀਗਾ ਵੀ ਆਹ ਜਵਾਕ ਸਾਡਾ ਨਹੀਂ ਹੈਗਾ, ਸਾਨੂੰ ਨਹੀਂ ਪਤਾ ਕਿਹਦਾ, ਰਵੀ ਦਾ ਜਵਾਕ ਨਹੀਂ। ਮੈਨੂੰ ਵੀ ਇਹ ਐਂ ਕਹਿੰਦੇ ਹੁੰਦੇ ਸੀ ਜਦੋਂ ਮੇਰੇ ਕੁੜੀ ਹੋਣ ਵਾਲੀ ਸੀ ਵੀ ਸਾਡੇ ਰਵੀ ਦੀ ਨਹੀਂ, ਕਿਉਂਕਿ ਵਿਆਹ ਤੋਂ ਬਾਅਦ ਤਾਂ ਇਹ ਮੈਨੂੰ ਕਦੇ ਰਵੀ ਦਿਖਾਇਆ ਵੀ ਨਹੀਂ ਹੈਗਾ ਇਹਨਾਂ ਨੇ। ਬਸ ਇੱਕੋ ਹੀ ਗੱਲ ਕਹਿੰਦੇ ਸੀ ਵੀ ਬਾਹਰ ਆ, ਬਾਹਰ ਆ। ਮੈਂ ਵੀ ਇਹੀ ਸੋਚੀ ਗਈ ਵੀ ਚੱਲ ਕੋਈ ਨਾ, ਰਵੀ ਬਾਹਰ ਆ, ਆ ਜਾਊਗਾ। ਪਰ ਯਾਰ ਮੈਨੂੰ ਤਾਂ ਵਿਆਹ ਤੋਂ ਪਹਿਲਾਂ ਹੀ ਪ੍ਰੈਗਨੈਂਸੀ ਸੀ। ਹਾਂ, ਮੈਨੂੰ ਇਹਨਾਂ ਨੇ ਦਵਾਈ ਵੀ ਖਵਾਈ।
ਵਿਆਹ ਤੋਂ ਪਹਿਲਾਂ?
ਹਾਂ ਯਾਰ।
ਕਿਵੇਂ?
ਉਹ ਬਸ ਪਤਾ ਹੀ ਨਹੀਂ ਲੱਗਿਆ ਕਿਵੇਂ।
ਨਹੀਂ ਮਤਲਬ ਇਹ ਜਿਹੜੀ ਤੇਰੀ ਕੁੜੀ ਹੈ ਇਹ ਰਵੀ ਦੀ ਓ ਆ?
ਹਾਂ, ਰਵੀ ਦੀ ਆ।
ਇਹਦਾ ਮਤਲਬ ਵਿਆਹ ਤੋਂ ਪਹਿਲਾਂ ਹੀ ਤੇਰੀ ਰਵੀ ਨਾਲ ਗੱਲਬਾਤ ਸੀ?
ਅਸੀਂ ਤਾਂ ਘੱਟੋ ਘੱਟ ਇੱਕ ਦੂਜੇ ਦਾ ਵੇਟ 7-8 ਸਾਲ ਕੀਤਾ ਹੋਣਾ। ਛੋਟੇ ਹੁੰਦੇ ਵੀ ਇਕੱਠੇ ਹੀ ਪੜ੍ਹਦੇ ਹੁੰਦੇ ਸੀ, ਪਰ ਵਿਆਹ ਬਾਰੇ ਨਹੀਂ ਸੀ ਕਦੇ ਸੋਚਿਆ। ਫਿਰ ਹੌਲੀ ਹੌਲੀ ਬਸ ਐਂ ਹੋ ਗਿਆ ਵੀ ਹੁਣ ਜੇ ਵਿਆਹ ਕਰਾਉਣਾ ਤਾਂ ਦੋਨਾਂ ਨੇ ਕਰਾਉਣਾ, ਨਹੀਂ ਤਾਂ ਕਦੇ ਨਹੀਂ, ਐਵੇਂ ਹੀ ਰਹਿ ਲਾਂਗੇ।
ਸਹੀ ਗੱਲ ਆ ਯਾਰ, ਮੈਨੂੰ ਤਾਂ ਹੁਣ ਐਂ ਫੀਲ ਹੋਣ ਲੱਗ ਗਿਆ ਵੀ ਮੈਂ ਤੁਹਾਡੇ 'ਚ ਆ ਕੇ ਨਾ ਬਾਹਲੀ ਵੱਡੀ ਗਲਤੀ ਕਰਤੀ।
ਮੈਂ ਤੈਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਹਰਮਨ, ਪਰ ਤੂੰ ਤਾਂ ਮੇਰੀ ਸੁਣੀ ਹੀ ਨਹੀਂ। ਚੱਲ
ਪਰ ਹੁਣ ਰੀਤ ਮੈਂ ਵੀ ਨਹੀਂ ਕੁਛ ਕਰ ਸਕਦੀ, ਮੈਂ ਵੀ ਇੱਕ ਬੱਚੇ ਦੀ ਮਾਂ, ਤੂੰ ਆਪ ਹੀ ਸੋਚ ਮੈਂ ਹੁਣ ਕਿੱਥੇ ਜਾਊਂਗੀ, ਉਹ ਵੀ ਇਹ ਜਵਾਕ ਨੂੰ ਲੈ ਕੇ।
ਚੱਲ ਕੋਈ ਨਹੀਂ, ਹੁਣ ਨਹੀਂ ਮੈਂ ਕਹਿੰਦੀ, ਹੁਣ ਤਾਂ ਟਾਈਮ ਵੀ ਨਹੀਂ ਰਿਹਾ। ਜਦੋਂ ਮੈਂ ਤੈਨੂੰ ਸਮਝਾਉਣਾ ਚਾਹੁੰਦੀ ਸੀ ਉਦੋਂ ਤੂੰ ਨਹੀਂ ਸੁਣੀ, ਤੇ ਹੁਣ ਹਾਲਾਤਾਂ ਨੇ ਨਹੀਂ ਸੁਣੀ ਹੈਗੀ।
ਸਹੀ ਗੱਲ ਆ।
ਚੱਲ ਇੱਕ ਨਾ ਇੱਕ ਦਿਨ ਰਵੀ ਆ ਜਾਊਗਾ, ਫਿਰ ਆਪਾਂ ਉਹਨੂੰ ਦੋਨੇ ਜਣੇ ਮਿਲ ਕੇ ਦੱਸਾਂਗੇ।
ਕੋਈ ਨਾ ਰੀਤ, ਰਵੀ ਜ਼ਰੂਰ ਆਊਗਾ, ਤੂੰ ਆਸ ਰੱਖ ਬਸ। ਇੱਕ ਕੰਮ ਕਰ, ਸੋ ਗਿਆ ਇਹ?
ਹੂੰ।
ਚੱਲ ਕੋਈ ਨਾ, ਮੈਂ ਚਾਹ ਬਣਾ ਕੇ ਲਿਆਉਣੀ ਆ, ਮੇਰਾ ਵੀ ਸਿਰ ਜਿਹਾ ਦੁਖੀ ਜਾਂਦਾ। ਤੂੰ ਪੀਏਂਗੀ?
ਠੀਕ ਆ। ਹਾਂ ਕੋਈ ਨਾ, ਪੀ ਲੂੰਗੀ, ਬਣਾ ਲਈ।
ਲਿਆਉਣੀ ਆ।